ਉੱਨੀ ਸੌ ਸੱਤਰ ਸੈਪਟੈਂਬਰ ਦੇ ਵਿੱਚ ਮੈਂ ਇੱਥੇ Canada ਪਹੁੰਚ ਗਿਆ।
ਉੱਨੀ ਸੌ ਸੱਤਰ 'ਚ?
ਹਾਂਜੀ ਹਾਂਜੀ, ਸੱਤਰ।
ਪਰ ਅੱਛਾ ਜੀ, ਕੀ ਕਾਰਨ ਸੀਗੇ ਵੀ ਜਿਹੜੀ ਖਿੱਚ ਲਿਆਈ ਇੱਧਰ ਧਰਤੀ?
ਤੀ ਤੇ ਫਾਦਰ ਕਹਿੰਦੇ ਵੀ ਜੇ ਤੇਰਾ ਜੀ ਕਰਦਾ Canada ਜਾਣਾ ਕਿ ਜਾਂ ਇੱਥੇ ਫਰਦਰ ਪੜ੍ਹਨਾ ਜਾਂ ਕੀ ਕਰਨਾ।
ਅੱਛਾ ਜੀ।
ਸੋ ਆਈ ਚੋਜ਼, ਮੈਂ ਕਿਹਾ ਜੇ ਤੁਹਾਨੂੰ ਚਾਂਸ ਮਿਲਦਾ ਤਾਂ Canada ਪਹੁੰਚੋ, ਇੱਥੇ ਕੀ ਕਰਨਾ।
ਅੱਛਾ ਜੀ। ਉਦੋਂ ਵੀ ਜਹਾਜ਼ਾਂ 'ਤੇ ਆਉਂਦੇ ਸੀ ਕਿ ਸ਼ਿਪਾਂ ਰਾਹੀਂ ਜੀ?
ਹਾਂਜੀ ਹਾਂਜੀ ਹਾਂਜੀ, ਉਦੋਂ ਜਹਾਜ਼ ਆਉਂਦੇ ਸੀ। ਆਦੇ ਫਿਫਟੀ ਏਟ 'ਚ ਸਾਡੇ ਮਾਮਾ ਜੀ ਆਏ ਅਤੇ ਉਹਨਾਂ ਨੇ ਵਾਪਸ ਜਾ ਕੇ ਇੱਕ ਲੈਟਰ ਲਿਖਿਆ ਵੀ ਜਹਾਜ਼ ਦੀ ਟਰੈਵਲਿੰਗ ਉਹਨਾਂ ਨੇ ਕੀਤੀ ਸੀ ਫਿਫਟੀ ਏਟ 'ਚ।
ਹੂੰ। ਅੱਛਾ ਜੀ। ਤੇ ਜਦੋਂ ਤੁਸੀਂ ਸਫ਼ਰ ਕੀਤਾ ਉੱਨੀ ਸੌ ਸੱਤਰ 'ਚ ਜੀ, ਤੇ ਅੱਜ ਦੋ ਹਜ਼ਾਰ ਚੌਵੀ 'ਚ ਕਰਦੇ ਆ, ਉਸ ਸਮੇਂ ਤੇ ਅੱਜ ਦੇ ਜਹਾਜ਼ ਦੇ ਵਿੱਚ ਕੀ ਹੈਗਾ ਫਰਕ?
ਪਹਿਲਾ ਜਹਾਜ਼ ਜਦ ਮੈਂ ਆਇਆ ਅਤੇ ਮੈਂ ਪਹਿਲਾਂ ਜਪਾਨ ਉਤਰਿਆ ਅਤੇ ਜਪਾਨ 'ਚ ਉਹਨਾਂ ਨੇ ਬੜੇ ਸੋਹਣੇ ਹੋਟਲ ਸੀ, ਹੋਟਲ 'ਚ ਰਾਤ ਰੱਖਿਆ ਅਤੇ ਇਨਫੈਕਟ ਲੈਂਗੁਏਜ ਥੋੜ੍ਹੀ ਬਹੁਤ ਸੀਗੀ, ਪਰ ਦੂਜੇ ਪਾਸੇ ਜਪਾਨੀ ਜਿਹੜੇ ਆ ਉਹਨਾਂ ਦੀ ਅੰਗਰੇਜ਼ੀ ਬੜੀ ਮਾੜੀ ਸੀ।
ਅੱਛਾ ਜੀ। ਹਾਂ, ਉਦੋਂ ਕਿੰਨੀ ਉਮਰ ਸੀ ਫਿਰ ਤੁਹਾਡੀ?
ਸਤਾਰਾਂ ਸਾਲ।
ਸਤਾਰਾਂ ਸਾਲ ਦੇ ਇੱਥੇ ਆ Canada 'ਚ।
ਹਾਂਜੀ,
ਵਾਹ ਜੀ ਵਾਹ। ਤੇ ਅਲਬਰਟਾ 'ਚ ਪਤਾ ਲੱਗਦਾ ਜੀ, ਕਹਿੰਦੇ ਤੁਹਾਡਾ ਹੀ ਕੋਈ ਪਰਿਵਾਰਕ ਮੈਂਬਰ ਜਿਹੜੇ ਸੀਗੇ ਜੀ, ਜਿਹੜੇ ਸਭ ਤੋਂ ਪਹਿਲਾਂ ਪੰਜਾਬੀ ਜੇ ਕੋਈ ਇਸ ਸਟੇਟ ਦੇ ਵਿੱਚ ਆਏ ਆ ਜੀ, ਤਾਂ ਉਹਨਾਂ ਵਿੱਚੋਂ ਤੁਹਾਡੇ ਪੁਰਖੇ ਵੀ ਰਹੇ ਨੇ ਜੀ।
ਉਹਨਾਂ ਦਾ ਨਾਂ ਸੀ ਜੀ ਬਰਿਆਮਾ ਸਿੰਘ। ਇਨਫੈਕਟ ਮੈਨੂੰ ਕਹਿੰਦੇ ਗੱਲ ਸੁਣ ਇੱਧਰ, ਮੇਰੀ ਸ਼ਰਟ ਚੱਕ ਕੇ ਕਹਿੰਦਾ ਉੱਥੇ ਨਾਈਨਟੀਨ ਇੰਚ ਨੈਕ ਆ, ਕਹਿੰਦਾ ਮੇਰੀ, ਕਹਿੰਦਾ ਮਿਣ ਕੇ ਦੇਖ ਲੈ।
ਹਾਂਜੀ। ਅੱਛਾ ਜੀ।
ਬੜੇ ਸਟੋਕੀ ਬੰਦੇ ਸੀ।
ਹਾਂਜੀ।
ਕਹਿੰਦੇ ਤੂੰ ਸਲਿਮ ਜਿਹਾ, ਇੱਦਾਂ ਦੀ ਸਰੀਰ ਤੇਰਾ, ਕੀ ਕਰੇਂਗਾ ਇੱਥੇ ਜਾ ਕੇ, ਖਾਣਾ ਪੀਣਾ ਸ਼ੁਰੂ ਕਰ ਪਹਿਲਾਂ।
ਹਾਂਜੀ।
ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਆਪਣੇ ਗ੍ਰੈਂਡਪਾ ਕੀ ਤੁਹਾਡੀ ਰੂਟੀਨ 'ਚ ਖਾਣ ਕੀ ਖਾਂਦੇ ਪੀਂਦੇ ਕੀ ਸੀ?
ਹਾਂਜੀ।
ਕਹਿੰਦੇ ਖਾਣਾ ਪੀਣਾ ਬਸ ਸਵੇਰੇ ਕਹਿੰਦਾ ਦੁੱਧ ਚਾਹ ਜੀ ਜੇ ਬਣਾ ਵੀ ਲੈਣੀ ਅਤੇ ਇੱਕ ਪੌਂਡ ਬਟਰ ਦਾ ਮੈਂ ਉਹਦੇ ਵਿੱਚੇ ਪਾ ਲੈਂਦਾ ਹੁੰਦਾ ਸੀ।
ਬੱਲੇ। Punjab ਦੇ ਪ੍ਰਵਾਸ ਨੂੰ ਕਿਵੇਂ ਵੇਖਦੇ ਹੋ?
Punjab ਦੇ ਵਿੱਚੋਂ ਤਕਰੀਬਨ ਜਿਹੜੇ ਲੋਕ ਉੱਥੇ ਆਉਂਦੇ ਸੀ ਫॉर ਬੈਟਰ ਲਾਈਫ, ਜਿਹੜੇ ਬੰਦੇ ਜ਼ਿਆਦਾ ਐਸਟੈਬਲਿਸ਼ ਸੀਗੇ ਉੱਥੇ ਪੈਸਾ ਪੈਸਾ ਚੰਗਾ ਸੀ, ਉਹ ਨਹੀਂ ਸੀ ਆਉਂਦੇ।
ਹਾਂਜੀ। ਜੀ ਜੀ ਜੀ। ਤੇ ਅੱਜ?
ਅੱਜ ਤਾਂ ਹੁਣ ਮੇਰਾ ਖਿਆਲ ਹੈ ਇਹ ਟ੍ਰੈਂਡ ਹੈ, ਮੈਨੂੰ ਲੱਗਦਾ ਵੀ Canada ਆਉਣਾ ਤਾਂ ਬੱਚਾ ਕੋਈ ਵੀ ਉੱਥੇ ਸੇਫ ਹੀ ਨਹੀਂ ਫੀਲ ਕਰਦੇ ਲੋਕ। ਪਝੱਤਰ ਛਿਹੱਤਰ ਤੋਂ ਲੈ ਕੇ ਥੋੜ੍ਹਾ ਥੋੜ੍ਹਾ ਵਿਗੜਨ ਲੱਗ ਪਿਆ ਕੰਮ, ਅਤੇ ਫਿਰ ਦਸ ਕੁ ਸਾਲ ਤਾਂ it was very bad. Discrimination ਬੜਾ, ਲੋਕ ਸਾਨੂੰ ਨਹੀਂ ਸੀ ਟੋਲਰੇਟ ਨਹੀਂ ਸੀ ਕਰ ਰਹੇ, ਐਕਸੈਪਟ ਨਹੀਂ ਸੀ ਕਰ ਰਹੇ। ਹੁਣ ਤਾਂ ਅੱਜ ਚੱਲ ਤਾਂ ਇਹ ਆ ਵੀ ਸਾਡੇ ਬੱਚੇ ਆ ਕੇ ਇੱਥੇ ਚੰਗਾ ਪੜ੍ਹ ਗਏ ਆ, ਸੋਹਣੀਆਂ ਉਹਨਾਂ ਦੀਆਂ ਜੋਬਾਂ, ਅਤੇ ਬੱਚਿਆਂ ਨੂੰ ਦੇਖ ਕੇ ਤਾਂ ਹੁਣ ਇਹ ਲੱਗਦਾ ਵੀ ਅਸੀਂ ਹੁਣ ਤਕਰੀਬਨ ਐਵਰੇਜ ਬੰਦੇ ਨਾਲੋਂ ਬੈਟਰ ਲਾਈਫ ਜੀ ਰਹੇ ਆ ਕੈਨੇਡੀਅਨ ਜਿਹੜੇ ਬੰਦੇ, ਆਪਣੇ ਇੰਡੀਅਨ ਜਿਹੜੇ ਬੰਦੇ ਆ, they are doing better than average ਪੁਰਾਣੇ ਕੈਨੇਡੀਅਨ ਜਿਹੜੇ ਹੈਗੇ ਸੀ।
ਜੀ। ਹੁਣ ਅੱਜ ਕੱਲ੍ਹ ਕੀ ਬਿਜ਼ਨਸ ਕਰਦੇ ਹੋ ਤੁਸੀਂ ਜੀ?
ਬਸ ਜੀ, ਮੇਰਾ ਵੈਸੇ ਹੁਣ ਰੀਅਲ ਅਸਟੇਟ ਰਿਲੇਟਡ ਹੀ ਆ ਬਿਜ਼ਨਸ।
ਓਕੇ। ਮੈਨੂੰ ਇੱਕ ਦੋ ਵੀਰ ਮਿਲੇ ਜੀ, ਪਰ ਮੈਨੂੰ ਇਸ ਗੱਲ ਦੀ ਥੋੜ੍ਹੀ, ਚਲੋ ਮੈਂ ਸਾਰਿਆਂ ਨੂੰ ਪੰਜਾਬੀਆਂ ਨੂੰ ਇੱਕ ਪਾਸੇ ਨਹੀਂ ਰੱਖਦਾ ਜੀ, ਅਤੇ ਆਪਣੇ ਪੰਜਾਬੀ ਪੰਜਾਬੀਆਂ ਨੂੰ ਯੂਜ਼ ਕਰ ਰਹੇ ਆ ਜੀ।
ਹੂੰ ਐਕਸਪਲੋਇਟ ਕਰ ਰਹੇ ਆ ਜੀ। ਮੇਰੇ ਕੋਲ ਘੱਟੋ ਘੱਟ ਪੇ ਰੋਲ 'ਤੇ ਇੱਕ ਸੌ ਬੰਦੇ ਤੋਂ ਵੱਧ ਹੋਣਾ।
ਅੱਛਾ ਜੀ।
ਸਾਡੇ ਕੋਲ ਦੋ ਡੇ ਕੇਅਰ ਆ, ਪੱਚੀ ਪੱਚੀ ਤੀਹ ਉੱਥੇ ਆ, ਦੋ ਹੋਟਲ ਆ, ਉਹਨਾਂ 'ਚ ਵਰਕਰ ਕੰਮ ਕਰਦੇ ਆ।
ਜਿਹੜੇ ਇੱਥੋਂ ਦੇ ਗੋਰੇ ਲੋਕ ਆ ਜੀ, ਉਹ ਬੜੇ good morning, have a good day, ਮਤਲਬ ਕਿ ਬਹੁਤ ਸਮਾਈਲ ਦੇ ਨਾਲ ਆਪਾਂ ਨੂੰ ਉਹ ਕਰਦੇ ਆ ਵਿਸ਼ ਜੀ।
ਹੂੰ ਹਾਂਜੀ ਹਾਂ,
ਅਤੇ ਆਪਣੇ ਬੰਦੇ ਜਦੋਂ ਉਹਨੂੰ ਪੰਜਾਬੀ ਦਿਖ ਜਾਂਦਾ, ਉਹ ਮੂੰਹ ਘੁਮਾ ਲੈਂਦੇ ਆ ਜੀ ਆਪਣੇ ਤਾਂ। ਸਤਿ ਸ਼੍ਰੀ ਅਕਾਲ ਜੀ। ਦੋਸਤੋ, Canada ਤੋਂ ਉਹਨਾਂ ਸ਼ਖਸੀਅਤਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਵਾ ਰਹੇ ਹਾਂ ਜਿਨ੍ਹਾਂ ਨੇ ਇੱਥੇ ਆ ਕੇ ਮਿਹਨਤਾਂ ਕੀਤੀਆਂ, ਸੰਘਰਸ਼ ਕੀਤੇ ਅਤੇ ਫਿਰ ਪਰਮਾਤਮਾ ਨੇ ਉਹਨਾਂ ਨੂੰ ਤਰੱਕੀਆਂ ਬਖਸ਼ੀਆਂ। ਜਿੱਥੇ ਉਹਨਾਂ ਦੀ ਮਿਹਨਤ ਕਰਕੇ ਉਹਨਾਂ ਨਾਲ ਮੁਲਾਕਾਤ ਕਰ ਰਹੇ ਹਾਂ, ਤਾਂ ਨਾਲ ਉਹਨਾਂ ਰੂਹਾਂ ਨੂੰ ਮਿਲ ਰਹੇ ਹਾਂ ਜਿਹੜੇ ਇੱਥੇ ਬਹੁਤ ਸਾਲਾਂ ਤੋਂ ਰਹਿ ਰਹੇ ਨੇ। ਉਹਨਾਂ ਦਾ ਤਜਰਬਾ ਕੀ ਕਹਿੰਦਾ ਹੈ, ਜਿਹੜੇ ਨਵੇਂ ਨੌਜਵਾਨ ਆ ਰਹੇ ਨੇ ਉਹਨਾਂ ਬਾਬਤ ਉਹਨਾਂ ਦੇ ਕੀ ਵਿਚਾਰ ਨੇ। ਸੋ ਉਸੇ ਲੜੀ ਦੇ ਤਹਿਤ ਅੱਜ ਇੱਕ ਹੋਰ ਸ਼ਖਸੀਅਤ ਦੇ ਨਾਲ ਬੈਠੇ ਹਾਂ Calgary ਦੇ ਵਿੱਚ, ਜਰਨੈਲ ਸਿੰਘ ਸਹੋਤਾ ਸਾਹਿਬ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ ਜੀ?
ਬਿਲਕੁਲ ਜੀ, ਮਿਹਰਬਾਨੀ ਹੈ, ਤੁਸੀਂ ਦੱਸੋ।
ਆਨੰਦ ਹੈ ਜੀ, ਚੜ੍ਹਦੀ ਕਲਾ ਜੀ। ਅਤੇ ਕਦੋਂ ਤੁਸੀਂ ਇੱਥੇ Canada ਦੇ ਵਿੱਚ ਆਉਂਦੇ ਹੋ? ਪਹਿਲਾਂ ਤਾਂ ਜੀ Punjab ਤੋਂ ਕਿੱਥੋਂ ਤੁਸੀਂ ਜੀ?
Punjab ਜੀ, ਗੁਰਾਇਆਂ ਦੇ ਨਾਲ ਇੱਕ ਪਿੰਡ ਹੈਗਾ, ਬੜਾ ਪਿੰਡ,
ਅੱਛਾ ਜੀ,
ਅਤੇ ਉਹ ਸਾਡਾ ਪਿਛੋਕੜ ਉੱਥੋਂ ਦਾ ਹੀ ਹੈ, ਉੱਥੇ ਰਹੇ ਹਾਂ ਜੀ ਬਚਪਨ 'ਚ।
ਠੀਕ ਹੈ।
ਅਤੇ ਉੱਨੀ ਸੌ ਸੱਤਰ ਸੈਪਟੈਂਬਰ ਦੇ ਵਿੱਚ ਮੈਂ ਇੱਥੇ Canada ਪਹੁੰਚ ਗਿਆ।
ਉੱਨੀ ਸੌ ਸੱਤਰ 'ਚ ਪਰ।
ਹਾਂਜੀ ਹਾਂਜੀ, ਸੱਤਰ।
ਅੱਛਾ ਜੀ, ਕੀ ਕਾਰਨ ਸੀਗੇ ਵੀ ਜਿਹੜੀ ਖਿੱਚ ਲਿਆਈ ਇੱਧਰ ਧਰਤੀ?
ਬਸ ਜੀ, ਧਰਤੀ ਇੱਕ ਸਾਡੀ ਮਟਰਨਲ ਸਾਈਡ ਜ਼ਿਆਦਾ ਇੱਧਰ ਸੀ,
ਅੱਛਾ ਜੀ।
ਕੁਛ ਥੋੜ੍ਹਾ ਜਿਹਾ ਪੜ੍ਹਨ ਪੁੜ੍ਹਨ ਵੱਲੋਂ ਨਲਾਇਕੀ ਸ਼ੁਰੂ ਕੀਤੀ ਤਾਂ ਫਾਦਰ ਕਹਿੰਦੇ ਵੀ ਜੇ ਤੇਰਾ ਜੀਅ ਕਰਦਾ Canada ਜਾਣਾ ਕਿ ਜਾਂ ਇੱਥੇ ਫਰਦਰ ਪੜ੍ਹਨਾ ਜਾਂ ਕੀ ਕਰਨਾ।
ਅੱਛਾ ਜੀ।
ਸੋ ਆਈ ਚੋਜ਼, ਮੈਂ ਕਿਹਾ ਜੇ ਤੁਹਾਨੂੰ ਚਾਂਸ ਮਿਲਦਾ ਤਾਂ Canada ਪਹੁੰਚੋ, ਇੱਥੇ ਕੀ ਕਰਨਾ।
ਅੱਛਾ ਜੀ, ਉਦੋਂ ਵੀ ਜਹਾਜ਼ਾਂ 'ਤੇ ਆਉਂਦੇ ਸੀ ਕਿ ਸ਼ਿਪਾਂ ਰਾਹੀਂ ਜੀ?
ਹਾਂਜੀ ਹਾਂਜੀ ਹਾਂਜੀ, ਉਦੋਂ ਜਹਾਜ਼ ਆਉਂਦੇ ਸੀ। ਮੇਰਾ ਖਿਆਲ ਹੈ ਸ਼ਿਪਾਂ ਵਾਲਾ ਕੰਮ ਜਿਹੜਾ ਸੀ ਉਹ
ਅੱਛਾ ਜੀ।
ਪਚਵੰਜਾ ਤੋਂ ਬਾਅਦ ਫਿਰ ਜਹਾਜ਼ ਸ਼ੁਰੂ ਹੋ ਗਏ ਸੀ।
ਠੀਕ ਹੈ ਜੀ।
ਇਨਫੈਕਟ ਮੈਨੂੰ ਯਾਦ ਹੈ ਫਿਫਟੀ ਏਟ 'ਚ ਸਾਡੇ ਮਾਮਾ ਜੀ ਆਏ ਅਤੇ ਉਹਨਾਂ ਨੇ ਵਾਪਸ ਜਾ ਕੇ ਇੱਕ ਲੈਟਰ ਲਿਖਿਆ ਵੀ ਜਹਾਜ਼ ਦੀ ਟਰੈਵਲਿੰਗ ਉਹਨਾਂ ਨੇ ਕੀਤੀ ਸੀ ਫਿਫਟੀ ਏਟ 'ਚ।
ਹੂੰ। ਅੱਛਾ ਜੀ।
ਅਤੇ ਉਹ ਫਿਫਟੀ ਏਟ ਜਦ 'ਚ ਉਹ ਫਿਰ ਸਾਰੀ ਹਿਸਟਰੀ ਨਾਲੇ ਸਾਡੇ ਫਾਦਰ ਪੜ੍ਹ ਕੇ ਸਾਨੂੰ ਸੁਣਾਉਂਦੇ ਆ ਵੀ ਚਿੱਠੀ ਆਈ ਆ ਵੀ ਜਹਾਜ਼ ਦੀ ਕਿੰਨੀ ਸਪੀਡ ਸੀ, ਕਿੰਨੀ ਹਾਈਟ 'ਤੇ ਜਾ ਕੇ ਚੱਲਦਾ ਸੀ, ਕੀ ਕੀ ਹੋਇਆ।
ਅੱਛਾ ਜੀ।
It was a quite exciting news. ਉਦੋਂ ਇਹ ਲੱਗਦੀ ਸੀ ਵੀ ਜਹਾਜ਼ ਦਾ ਟਰੈਵਲ ਕਿੱਦਾਂ ਹੋਊਗੀ ਅਤੇ ਸਮੁੰਦਰ ਕਿੱਦਾਂ ਕ੍ਰੋਸ ਕੀਤਾ।
ਅੱਛਾ ਜੀ।
ਪਹਿਲਾ ਸਟਾਪ ਲੈ ਕੇ ਉਹਨਾਂ ਨੇ ਜਾਪਾਨ 'ਚ ਪਹੁੰਚਿਆ। ਉਦੋਂ ਬਾਅਦ ਫਿਰ ਜਾਪਾਨ ਤੋਂ ਵੈਨਕੂਵਰ 'ਤੇ ਇੱਕ ਬੜੀ ਲੰਮੀ ਫਲਾਈਟ ਸੀ ਇਹ ਵੀ, ਅਤੇ ਜਹਾਜ਼ ਇੰਨੀ ਇੰਨੀ ਕਪੈਸਿਟੀ ਦੇ ਨਾਲ ਫਲਾਈ ਕਰਦੇ ਸੀ ਉਦੋਂ, ਜਾਣੀ ਇਹੀ ਬਹੁਤ ਬੜੀ ਚੀਜ਼ ਸੀ।
ਅੱਛਾ ਜੀ। ਹੂੰ। ਤੇ ਕਿੰਨੀ ਸਪੀਡ ਦੱਸੀ ਜਦੋਂ, ਯਾਦ ਆ ਤੁਹਾਨੂੰ?
ਮੈਨੂੰ ਇਹ ਨਹੀਂ ਯਾਦ ਜੀ ਹੁਣ, ਮੈਨੂੰ ਇਹੀ ਯਾਦ ਹੈ ਵੀ it was ਪਹਿਲਾਂ ਸ਼ਿਪ ਹੁੰਦੇ ਸੀ, ਸ਼ਿਪ ਤੋਂ ਬਾਅਦ ਜਦੋਂ ਜਹਾਜ਼ ਚੱਲਿਆ ਤਾਂ it was quite interesting ਵੀ ਇੰਨੇ ਟਾਈਮ 'ਚ ਇੰਨੀ ਹਾਈਟ 'ਤੇ ਪਹੁੰਚਿਆ।
ਹੂੰ।
ਮੈਨੂੰ ਇਹ ਨੰਬਰ ਨਹੀਂ ਯਾਦ ਹੁਣ, ਪਰ
ਓਕੇ। ਤੇ ਜਦੋਂ ਤੁਸੀਂ ਸਫ਼ਰ ਕੀਤਾ ਉੱਨੀ ਸੌ ਸੱਤਰ 'ਚ ਜੀ, ਤੇ ਅੱਜ ਦੋ ਹਜ਼ਾਰ ਚੌਵੀ 'ਚ ਕਰਦੇ ਆ, ਉਸ ਸਮੇਂ ਤੇ ਅੱਜ ਦੇ ਜਹਾਜ਼ ਦੇ ਵਿੱਚ ਕੀ ਹੈਗਾ ਫਰਕ?
ਮੈਨੂੰ ਨਹੀਂ ਲੱਗਦਾ ਜੀ ਕੋਈ ਏਡਾ ਫਰਕ ਪਿਆ।
ਅੱਛਾ ਜੀ।
ਜਹਾਜ਼ ਤਾਂ ਤਕਰੀਬਨ ਉਦੋਂ ਵੀ ਸੋਹਣੇ ਚੱਲ ਪਿਆ ਸੀ ਕੰਮ, ਪਰ ਉਦੋਂ ਹਾਲੇ ਐਟਲਾਂਟਿਕ ਓਸ਼ਨ ਇੱਕ ਦੇ ਵਾਰੀ ਸਿੱਧਾ ਨਹੀਂ ਸੀ ਪਾਰ ਪਾਰ ਕਰਦੇ, ਉਹ ਰਾਹ 'ਚ ਜਿੱਦਾਂ ਜਾਪਾਨ ਵਗੈਰਾ ਜਾਂ ਹੋਰ ਇੱਥੇ ਸਟਾਪ ਹੁੰਦਾ ਸੀ।
ਅੱਛਾ ਅੱਛਾ ਜੀ।
ਅਤੇ ਹੁਣ ਜਿਹੜੇ ਬੜੇ ਬੜੇ ਜਹਾਜ਼ ਬਣ ਗਏ, ਹੁਣ ਤਾਂ ਸਿੱਧੀ ਸਿੱਧੀ ਦੁਆ ਦੁਨੀਆ ਦੇ ਦੁਆਲੇ ਗੇੜਾ ਦੇ ਦਿੰਦੇ ਆ ਇਹ।
ਹੁਣ ਤਾਂ ਸਤਾਰਾਂ ਘੰਟੇ ਦੀ ਫਲਾਈਟ ਲਗਾਤਾਰ ਹੀ। ਹਾਂ ਹਾਂ, ਸਹੀ ਗੱਲ ਹੈ ਜੀ। ਹਾਂ। ਨਹੀਂ, ਸਹੂਲਤਾਂ ਮਤਲਬ ਕਿ ਇੰਨੀਆਂ ਹੀ ਸੀਗੀਆਂ ਜਿੰਨੀਆਂ ਅੱਜ ਹੈ ਜੀ ਜਹਾਜ਼ ਦੀਆਂ?
ਸੋ ਇਹ ਹਾਂਜੀ ਹਾਂਜੀ ਸਹੂਲਤਾਂ ਤਾਂ ਤਕਰੀਬਨ ਜੀ ਦੇਖੋ ਹੁਣ ਉਹ ਪਹਿਲਾ ਜਹਾਜ਼ ਜਦ ਮੈਂ ਆਇਆ ਅਤੇ ਮੈਂ ਪਹਿਲਾਂ ਜਾਪਾਨ ਉਤਰਿਆ ਅਤੇ ਜਾਪਾਨ 'ਚ ਉਹਨਾਂ ਨੇ ਬੜੇ ਸੋਹਣੇ ਹੋਟਲ ਸੀ, ਹੋਟਲ 'ਚ ਰਾਤ ਰੱਖਿਆ।
ਅੱਛਾ ਜੀ।
ਅਤੇ ਇਨਫੈਕਟ ਲੈਂਗੁਏਜ ਥੋੜ੍ਹੀ ਬਹੁਤ ਸੀਗੀ, ਪਰ ਦੂਜੇ ਪਾਸੇ ਜਾਪਾਨੀ ਜਿਹੜੇ ਆ ਉਹਨਾਂ ਦੀ ਅੰਗਰੇਜ਼ੀ ਬੜੀ ਮਾੜੀ ਸੀ।
ਅੱਛਾ ਜੀ। ਹਾਂ, ਠੀਕ ਹੈ।
ਅਤੇ ਉਹ ਉਹ ਜਦੋਂ ਮੈਨੂੰ ਕਹਿੰਦੇ ਵੀ ਤੇਰੀ ਇੰਨੇ ਵਜੇ ਫਲਾਈਟ ਆ, ਮੈਨੂੰ ਉਹਨਾਂ ਨੇ ਕਿਤੇ ਅਨਾਊਂਸ ਕੀਤਾ ਹੋਣਾ ਜਾਂ ਮੈਨੂੰ ਨਹੀਂ ਪਤਾ ਲੱਗਿਆ, ਜਾਂ ਮੈਂ ਦੇਖਿਆ ਟਾਈਮ 'ਤੇ ਟਾਈਮ ਤਾਂ ਲੇਟ ਹੋ ਗਿਆ, ਤਾਂ ਉਹ ਆਏ ਨਹੀਂ।
ਹਾਂਜੀ।
ਅਤੇ ਫਿਰ ਥੱਲੇ ਗਿਆ ਲੌਬੀ 'ਚ ਤਾਂ ਉਹ ਕਹਿੰਦੇ ਵੀ ਤੇਰੀ ਤਾਂ ਫਲਾਈਟ ਦੀ ਬੱਸ ਆਈ ਸੀ, ਚਲੇ ਗਈ, ਤੂੰ ਟੈਕਸੀ ਲੈ ਕੇ ਚਲੇ ਜਾ ਮਗਰ।
ਹੂੰ। ਅੱਛਾ ਜੀ। ਅੱਛਾ।
ਟੈਕਸੀ ਲੈ ਕੇ ਮੈਂ ਉੱਥੇ ਪਹੁੰਚਿਆ ਅਤੇ ਮੈਨੂੰ ਕਹਿੰਦੇ ਭਈ ਟੈਕਸੀ ਹੁਣ ਤੂੰ ਸਾਨੂੰ ਜੈਨ 'ਚ ਪੈਸੇ ਦੇ।
ਹੂੰ।
ਉਹ ਡਾਲਰ ਸੀਗੇ ਮੈਨੂੰ ਲੈ ਕੇ ਦਿੱਤੇ ਸੀ ਫਾਦਰ ਨੇ, ਅਤੇ ਉਹ ਡਾਲਰ ਚੇਂਜ ਕਰਾਉਂਦਿਆਂ ਕਰਾਉਂਦੇ ਜਦੋਂ ਫਲਾਈਟ ਲੰਘ ਗਈ, ਫਿਰ ਮੁੜ ਕੇ ਮੈਨੂੰ ਉਸੇ ਫਿਰ ਹੋਟਲ ਜਾਣਾ ਪਿਆ, ਫਿਰ ਦੂਸਰੇ ਦਿਨ ਦੀ ਫਲਾਈਟ ਲਈ।
ਹਾਂਜੀ। ਅੱਛਾ ਅੱਛਾ।
ਸੋ ਇਹ ਪਹਿਲਾ ਐਕਸਪੀਰੀਅੰਸ ਸੀ।
ਹੂੰ, ਠੀਕ ਹੈ ਜੀ। ਤੇ ਬਿਲ ਜਿਵੇਂ ਅੱਜ ਅਨਾਉਂਸਮੈਂਟ ਕਰਦੇ ਆ ਵੀ ਭਾਈ ਇਸ ਤਰ੍ਹਾਂ ਇੰਨੇ ਵਜੇ ਆਪਾਂ ਪਹੁੰਚਾਂਗੇ, ਉਹ ਅਨਾਉਂਸ ਵਗੈਰਾ ਉਵੇਂ ਹੀ ਕਰਦੇ ਸੀਗੇ ਸਾਰਾ ਕੁਝ ਕਿ ਇਹ ਹੁਣ ਹੋਇਆ ਜੀ ਚੇਂਜ?
ਮਤਲਬ ਖੈਰ ਸੋਰਸਸ ਉੱਦਾਂ ਸੀ, ਪਰ ਥੋੜ੍ਹੀ ਬਹੁਤ ਲੈਂਗੁਏਜ ਪ੍ਰੋਬਲਮ ਕਾਫੀ ਸੀਗੀ, ਕਿਉਂਕਿ ਬਾਕੀ ਕੰਟਰੀਆਂ ਵੀ ਅੰਗਰੇਜ਼ੀ, ਹੁਣ ਤਾਂ ਪਿਛਲੇ ਪੰਜਾਹ ਸਾਲ ਦੇ ਵਿੱਚ ਅੰਗਰੇਜ਼ੀ ਦਾ ਤਾਂ ਬਹੁਤ ਜ਼ਿਆਦਾ ਹੋ ਗਿਆ। ਹੁਣ ਜਾਪਾਨੀ ਆਪਣੀ ਲੈਂਗੁਏਜ ਮੇਨਟੇਨ ਕਰਦੇ ਸੀ ਜ਼ਿਆਦਾ।
ਜੀ ਜੀ ਜੀ।
ਕੋਈ ਟਰਾਂਸਲੇਟਰ ਲੱਭੋ, ਕੋਈ ਹੋਰ ਗੱਲ ਕਰੋ, ਇੱਦਾਂ ਦਾ ਕੰਮ ਜ਼ਿਆਦਾ ਸੀ।
ਹੂੰ ਉਦੋਂ ਕਿੰਨੀ ਉਮਰ ਸੀ ਫਿਰ ਤੁਹਾਡੀ?
ਸਤਾਰਾਂ ਸਾਲ।
ਸਤਾਰਾਂ ਸਾਲ ਦੇ ਇੱਥੇ ਆ Canada 'ਚ, ਵਾਹ ਜੀ ਵਾਹ।
ਹਾਂਜੀ ਹਾਂਜੀ।
ਫਿਰ ਪੜ੍ਹਾਈ ਕੀਤੀ ਜੀ ਇੱਥੇ ਆ ਕੇ?
ਪੜ੍ਹਾਈ ਨਹੀਂ ਕੀਤੀ, ਥੋੜ੍ਹੀ ਬਹੁਤ ਟਰਾਈ ਕੀਤੀ ਸੀ, ਕਾਲਜ ਵਗੈਰਾ ਗਿਆ, ਸ਼ੁਰੂ ਕੀਤਾ।
ਅੱਛਾ ਜੀ।
ਫਿਰ ਕੁਛ ਅਨਫੋਰਚੂਨੇਟ ਸਰਕਮਸਟੈਂਸਸ ਇਹੋ ਜਿਹੇ ਹੋ ਗਏ, ਸਾਡੇ ਫਾਦਰ ਐਕਸਪਾਇਰ ਹੋ ਗਏ ਉਹਨਾਂ ਐਕਸੀਡੈਂਟਲੀ, ਤੋਂ ਫਿਰ ਉਹ ਸਭ ਕੁਛ ਛੱਡ ਕੇ ਤਾਂ ਕੰਮ 'ਤੇ ਜ਼ਿਆਦਾ ਜ਼ੋਰ ਲਾਇਆ। ਫਿਰ ਫਿਰ ਚਾਰ ਕੁ ਸਾਲ ਕੰਮ ਕਾਰ ਕਰਕੇ ਕੁਛ ਬੇਸਿਕ ਜਿਹੀਆਂ ਕਲਾਸਾਂ ਮਿਲਦੀਆਂ ਹੁੰਦੀਆਂ ਸੀ, ਫਿਰ ਰੀਅਲਟਰ ਦੀ ਕੁਆਲੀਫਿਕੇਸ਼ਨ ਛੋਟੀ ਜਿਹੀ ਹੁੰਦੀ ਸੀ, ਉਹ ਨਾ ਰੀਅਲਟਰ ਬਣ ਗਏ, ਰੀਅਲ ਸਟੇਟ ਵੇਚਣੀ, ਘਰ ਘੁਰ ਦੇਖਣੇ, ਦਿਖਾ ਲੈਣੇ, ਥੋੜ੍ਹਾ ਜਿਹਾ ਇੱਧਰਲੇ ਪਾਸੇ ਨੂੰ ਨਿਕਲ ਗਏ।
ਜੀ ਜੀ ਜੀ। ਹੂੰ ਹੂੰ ਹੂੰ।
ਅਤੇ ਤਕਰੀਬਨ ਪੱਚੀ ਕੁ ਤੀਹ ਸਾਲ ਰੀਅਲ ਸਟੇਟ ਦਾ ਸੇਲਸਮੈਨਸ਼ਿਪ ਕੀਤੀ।
ਅੱਛਾ ਜੀ।
ਉਹ ਤੋਂ ਬਾਅਦ ਹੁਣ ਆਪਣੇ ਕੰਮਾਂ ਕਾਰਾਂ 'ਚ, ਬਿਜ਼ਨਸਾਂ ਦੇ ਵਿੱਚ ਬਸ ਲੱਗੇ ਹਾਂ ਜੀ।
ਹੂੰ ਤੇ ਅਲਬਰਟਾ 'ਚ ਪਤਾ ਲੱਗਦਾ ਜੀ, ਕਹਿੰਦੇ ਤੁਹਾਡਾ ਹੀ ਕੋਈ ਪਰਿਵਾਰਕ ਮੈਂਬਰ ਜਿਹੜੇ ਸੀਗੇ ਜੀ, ਜਿਹੜੇ ਸਭ ਤੋਂ ਪਹਿਲਾਂ ਪੰਜਾਬੀ ਜੇ ਕੋਈ ਇਸ ਸਟੇਟ ਦੇ ਵਿੱਚ ਆਏ ਆ ਜੀ, ਤਾਂ ਉਹਨਾਂ ਵਿੱਚੋਂ ਤੁਹਾਡੇ ਪੁਰਖੇ ਵੀ ਰਹੇ ਨੇ ਜੀ।
ਹਾਂਜੀ ਹਾਂਜੀ, ਅਸਲ 'ਚ ਉਹਨਾਂ ਦਾ ਨਾਂ ਸੀ ਜੀ ਬਰਿਆਮਾ ਸਿੰਘ, ਬਜ਼ੁਰਗ ਸੀਗੇ ਉਹ।
ਅੱਛਾ ਜੀ।
ਉੱਨੀ ਸੌ ਪੈਂਤੀ 'ਚ ਪਿੰਚਰ ਕ੍ਰੀਕ ਅਲਬਰਟਾ ਜਗ੍ਹਾ ਇੱਕ ਹੈਗੀ, ਉੱਥੇ ਫਾਰਮ ਹੁੰਦਾ ਸੀ ਉਹਨਾਂ ਦਾ।
ਠੀਕ ਹੈ ਜੀ।
ਤੁਸੀਂ ਸ਼ਾਇਦ ਸੁਣਿਆ ਹੋਣਾ, ਡਿਪਰੈਸ਼ਨ ਈਅਰਸ ਆਏ ਸੀ, ਜਿੱਦਾਂ ਥਰਟੀਜ਼ ਦੇ ਵਿੱਚ ਮੀਂਹ ਨਹੀਂ ਪਏ ਅਤੇ ਸਾਰੇ ਫਾਰਮਰ ਜਿਹੜੇ ਸੀ ਉਹ ਬੈਂਕਰਪਟ ਹੋ ਗਏ ਸੀ, ਖਤਮ ਹੀ ਹੋ ਗਏ ਸੀ, ਬੈਂਕਾਂ ਲੈ ਗਈਆਂ ਇਹ ਸਾਰੇ ਫਾਰਮ।
ਅੱਛਾ ਜੀ। ਅੱਛਾ ਜੀ, ਉੱਥੇ ਆਪਣੇ।
ਅਤੇ ਪਿੰਚਰ ਕ੍ਰੀਕ ਅਲਬਰਟਾ ਦੇ ਵਿੱਚ ਉਹਨਾਂ ਦਾ ਫਾਰਮ ਸੀ ਅਤੇ ਉਹ ਉਹਨਾਂ ਨੇ ਬਸ ਇੱਕ ਫੋਟੋ ਹੀ ਰਹਿ ਗਈ ਉਹਨਾਂ ਕੋਲ, ਤਾਂ ਫਿਰ ਉਹ ਫਾਰਮ ਬੈਂਕਾਂ ਨੂੰ ਛੱਡਤਾ।
ਠੀਕ ਹੈ ਜੀ, ਠੀਕ ਹੈ ਜੀ। ਹਾਂ ਹਾਂ ਹਾਂ।
ਫਿਰ ਇੱਥੇ ਆਏ ਅਤੇ ਇੱਥੇ ਉਹਨਾਂ ਨੇ ਆਪਣੇ ਇੱਕ ਸੌ ਸੱਠ ਏਕੜ ਜ਼ਮੀਨ ਲੈ ਕੇ ਅਤੇ ਫਿਰ ਇੱਥੇ ਆਪਣੀ ਪਿਗ ਫਾਰਮਿੰਗ ਸ਼ੁਰੂ ਕੀਤੀ।
ਉਹ ਠੀਕ ਹੈ ਜੀ।
ਫਿਰ ਇੱਥੇ ਹੁੰਦੇ ਸੀ। ਜਦ ਮੈਂ ਸੱਤਰ 'ਚ ਆਇਆ ਤਾਂ ਉਹ ਤੁਰਦੇ ਹੀ ਥੋੜ੍ਹੇ ਜਿਹੇ ਕੇਨ ਨਾਲ, ਅਤੇ ਫਿਰ ਉਹਨਾਂ ਨਾਲ ਗੱਲਾਂ ਗੁੱਲਾਂ ਕਰੀਦੀਆਂ ਸੀ ਆ ਕੇ ਵੀ ਕਿੱਦਾਂ ਕੀ ਕੀਤਾ, ਕੀ ਸਟਰਗਲ ਹੋਈ, ਕਿੱਧਰ ਕਿੱਧਰ ਗਏ।
ਠੀਕ ਹੈ ਜੀ। ਹਾਂਜੀ।
So it was quite interesting. In fact ਮੈਨੂੰ ਕਹਿੰਦੇ, ਗੱਲ ਸੁਣ ਇੱਧਰ, ਮੇਰੀ ਸ਼ਰਟ ਚੱਕ ਕੇ ਕਹਿੰਦਾ ਉੱਥੇ ਨਾਈਨਟੀਨ ਇੰਚ ਨੈਕ ਆ, ਕਹਿੰਦਾ ਮੇਰੀ, ਕਹਿੰਦਾ ਮਿਣ ਕੇ ਦੇਖ ਲੈ।
ਹਾਂਜੀ। ਅੱਛਾ ਜੀ।
ਬੜੇ ਸਟੋਕੀ ਬੰਦੇ ਸੀ।
ਹਾਂਜੀ।
ਕਹਿੰਦੇ ਤੂੰ ਸਲਿਮ ਜਿਹਾ, ਇੱਦਾਂ ਦੀ ਸਰੀਰ ਤੇਰਾ, ਕੀ ਕਰੇਂਗਾ ਇੱਥੇ ਜਾ ਕੇ, ਖਾਣਾ ਪੀਣਾ ਸ਼ੁਰੂ ਕਰ ਪਹਿਲਾਂ।
ਹਾਂਜੀ।
ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਆਪਣੇ ਗ੍ਰੈਂਡਪਾ ਕੀ ਤੁਹਾਡੀ ਰੂਟੀਨ 'ਚ ਖਾਣ ਕੀ ਖਾਂਦੇ ਪੀਂਦੇ ਕੀ ਸੀ?
ਹਾਂਜੀ।
ਕਹਿੰਦੇ ਖਾਣਾ ਪੀਣਾ ਬਸ ਸਵੇਰੇ ਕਹਿੰਦਾ ਦੁੱਧ ਚਾਹ ਜੀ ਜੇ ਬਣਾ ਵੀ ਲੈਣੀ ਤੇ ਇੱਕ ਪੌਂਡ ਬਟਰ ਦਾ ਮੈਂ ਉਹਦੇ ਵਿੱਚੇ ਪਾ ਲੈਂਦਾ ਹੁੰਦਾ।
ਬੱਲੇ, ਅੱਛਾ ਜੀ।
ਇੱਕ ਪੌਂਡ ਬਟਰ ਦਾ ਉਹ ਸਵੇਰੇ ਨਾਲ ਹੀ ਪੀ ਲੈਣਾ ਕਹਿੰਦੇ। ਫਿਰ ਘੋੜਿਆਂ ਦੇ ਨਾਲ ਖੇਤੀ ਫਾਰਮਿੰਗ ਵਗੈਰਾ ਕਰਨੀ।
ਹੂੰ।
ਅਤੇ ਮੈਂ ਇਹ ਵੀ ਪੁੱਛਿਆ ਉਹਨਾਂ ਨੂੰ, ਮੈਂ ਕਿਹਾ ਤੁਸੀਂ ਫਿਰ ਇੰਨੀ ਠੰਡ ਦੇ ਵਿੱਚ ਜੇ ਕਿਤੇ ਥੋੜ੍ਹਾ ਬਹੁਤ ਕੁਛ ਹੀਟ ਦਾ ਸੋਰਸ ਕੀ ਸੀ?
ਜੀ।
ਹੀਟ ਦਾ ਸੋਰਸ ਕਹਿੰਦੇ ਹੋਏ ਸੀ ਬੜੇ ਸਾਰੇ ਬੋਲਡਰ ਵੱਡੇ ਵੱਡੇ, ਅੱਗ 'ਚ ਸਿੱਟ ਰੱਖਣੇ, ਅੱਗ ਬਲੀ ਜਾਂਦੀ ਹੁੰਦੀ ਸੀ ਟੋਇਆਂ 'ਚ।
ਹਾਂਜੀ ਹਾਂਜੀ ਹਾਂ।
ਤੇ ਉਹ ਕੱਟ ਕੇ ਤੇ ਉਹਨੂੰ ਕੱਪੜੇ 'ਚ ਲਪੇਟ ਕੇ ਰੱਖ ਲੈਣ, ਜੇ ਬਹੁਤਾ ਹੋਣਾ ਤੇ ਉਹ ਹੀਟ ਉਹਦੇ ਨਾਲ ਹੱਥ ਉੱਥੇ ਜਿਹਾ ਲਾ ਕੇ ਤੇ ਥੋੜ੍ਹਾ ਜਿਹਾ ਉਹਨੇ ਕਰਾਉਂਦੇ, ਅਦਰਵਾਈਜ਼ ਜਸਟ ਨੋ ਨੋ ਹੀਟ।
ਹੂੰ
ਘੋੜਿਆਂ ਦੀ ਤੇ ਬੱਘੀਆਂ ਦੀ ਖੇਤੀ, ਤੇ ਉਹ ਜਾਣਾ ਜੂਣਾ ਵੀ ਕਿਤੇ ਉਹਨਾਂ ਨਾਲ ਹੀ ਜਾਂਦੇ ਰਹੇ ਆ।
ਹੂੰ
ਕਹਿੰਦੇ ਪਏ ਉਹ ਤੋਂ ਬਾਅਦ he was so proud of, ਕਹਿੰਦੇ ਮੈਂ ਹਟਸਨ ਦੀ ਕਾਰ ਲਈ ਸੀ ਆ ਕੇ, ਪਹਿਲੀ ਕਾਰ ਬਣੀ,
ਅੱਛਾ ਜੀ।
ਕੋਈ ਹਟਸਨ ਕੰਪਨੀ ਹੋਊਗੀ।
ਹੂੰ
ਤੇ ਉਹ ਕਹਿੰਦੇ ਅਸੀਂ ਮੈਂ ਕਾਰ ਮੇਰੀ ਇੱਦਾਂ ਸੀ, ਬੜੀਆਂ ਕਾਰ ਦੀਆਂ ਆਪਣੀਆਂ ਸਿਫਤਾਂ ਸੁਫਤਾਂ ਕਰਦੇ ਸੀ, ਮੈਂ ਉਸੇ ਟਾਈਮ ਵਾਲੀ ਖਰੀਦੀ।
<laughs> ਠੀਕ ਹੈ ਜੀ।
ਸੋ ਉਹ ਉਹਨਾਂ ਦੀ ਹਿਸਟਰੀ ਹੈ ਜੀ।
ਕੋਈ ਉੱਨੀ ਸੌ ਪੰਜ ਦੀ ਵੀ ਤੁਸੀਂ ਦੱਸਦੇ, ਉੱਨੀ ਸੌ ਪੰਜ ਚ?
ਉਹ ਉੱਨੀ ਸੌ ਪੰਜ 'ਚ ਮਾਈਗ੍ਰੇਟ ਹੋਏ ਸੀ Canada 'ਚ।
ਅੱਛਾ ਜੀ।
ਪਹਿਲੇ ਜਿਹੜੇ ਬੰਦੇ ਸੀ ਉਹ ਮੋਸਟਲੀ ਵੈਨਕੂਵਰ ਦੇ ਆਲੇ ਦੁਆਲੇ ਸੀ।
ਹਾਂਜੀ।
ਫਿਰ ਉਹ ਜਿਹੜਾ ਬਾਈ ਆਪਣਾ ਕਰੋਜ਼ ਨੈਸਟ ਪਾਸ ਜਿਹੜਾ ਸੀ ਨਾ ਵੈਨਕੂਵਰ 'ਚ ਕਰਦੇ ਕਰਾਉਂਦੇ ਇੱਧਰ ਨੂੰ ਉਸੇ ਹੀ ਸੜਕ 'ਤੇ ਉੱਥੇ ਜਾ ਕੇ ਇਹਨਾਂ ਨੇ ਫਾਰਮ ਬਣਾ ਲਿਆ ਸੀ। ਇਹ in the way to Vancouver ਹੀ ਸੀ ਰਾਹ ਇਹ।
ਓਕੇ, ਠੀਕ ਹੈ ਜੀ।
ਪੈਂਚਰ ਕ੍ਰੀਕ ਜਿਹੜੀ ਜਗ੍ਹਾ ਆ ਉਹ ਕਾਫੀ ਹੁਣ ਉੱਥੇ ਵਿੰਡ ਮਿਲਸ ਬਹੁਤ ਲੱਗੀਆਂ ਆ ਤਾਂ ਹਵਾ ਕਾਫੀ ਚੱਲਦੀ ਹੈ, ਪਰ ਉਹ ਪਤਾ ਨਹੀਂ ਕਿਸ ਤਰ੍ਹਾਂ ਉਹਨਾਂ ਨੇ ਚੂਜ਼ ਕੀਤਾ। So that was his first farm ਉੱਥੇ ਹੁੰਦਾ ਸੀ।
ਹੂੰ ਹੂੰ ਓਕੇ, ਠੀਕ ਹੈ ਜੀ।
ਤੇ ਜਦੋਂ ਫਿਰ ਇੱਥੇ ਆਏ ਆ, ਫਿਰ ਇੱਥੇ ਆ ਕੇ ਕਹਿੰਦੇ ਉਹਨਾਂ ਨੇ ਉਹ ਫਾਰਮਿੰਗ ਸ਼ੁਰੂ ਕੀਤੀ। ਇੱਕ ਉਹਨਾਂ ਦਾ ਅਡਾਪਟਡ ਸਨ ਸੀ, ਉਹਨਾਂ ਨੇ ਸਕਾਟਿਸ਼ ਬੱਚਾ ਕੋਈ ਪਾਲਿਆ, ਤੇ ਕਿਉਂਕਿ ਇੱਕੋ ਇਹਨਾਂ ਦੀ ਬਾਇਓਲੋਜੀਕਲ ਡਾਟਰ ਸੀ, ਉਹਦਾ ਵਿਆਹ ਕਰਤਾ ਉਹਨਾਂ ਨੇ ਇੰਡੀਆ 'ਚ ਜਾ ਕੇ, ਉੱਨੀ ਸੌ ਵੀਹ 'ਚ ਜਾ ਕੇ ਵਿਆਹ ਕਰਿਆ ਤੇ ਵਾਈਫ ਨੂੰ ਨਾਲ ਲੈ ਤੇ ਇੱਥੇ ਇੱਕ ਬੱਚਾ ਅਡਾਪਟ ਕੀਤਾ, ਉਹਦਾ ਨਾਂ ਸੀ ਨੰਜੋ ਸਿੰਘ।
ਜੀ। ਹੂੰ ਜੀ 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 ਜੀ। ਅੱਛਾ ਜੀ।
ਔਰ ਨੰਜੋ ਸਿੰਘ ਦੀ ਜਦੋਂ ਫਿਰ ਉਹ ਮੇਰੇ ਬੱਚੇ ਵੀ ਵੱਡੇ ਹੋ ਗਏ ਤੇ ਉਹਨੂੰ ਮੈਂ ਲੈ ਕੇ ਆਇਆ ਨੰਜੋ ਸਿੰਘ ਨੂੰ ਘਰ ਇੱਕ ਵਾਰੀ, ਤੇ ਬੱਚਿਆਂ ਸਾਡਿਆਂ ਨਾਲ ਉਹ ਪੰਜਾਬੀ ਜਦ ਬੋਲ ਕੇ ਉਹਨੂੰ ਦਿਖਾ ਲਈ ਤੇ ਨਿਆਣੇ ਕਹਿਣ ਗੱਲਾਂ ਕਰਦੇ, ਕਹਿੰਦੇ ਇਹਨਾਂ ਨੂੰ Punjabi, he is pure white looking man, ਔਰ ਇੰਨੀ ਸੋਹਣੀ ਪੰਜਾਬੀ ਔਰ ਬਲਦ ਗਾਈਆਂ ਦੂਜਾ।
ਜੀ ਜੀ ਜੀ
ਤੇ ਫਿਰ ਉਹ ਉਹਨਾਂ ਨੇ ਇਹ ਵੀ ਗੱਲ ਸੁਣਾਈ, ਉਹ ਕਿਉਂਕਿ ਪਿਗ ਫਾਰਮਿੰਗ ਬੁਚਰਿੰਗ ਵੀ ਕਰਨੀ ਪੈਂਦੀ ਸੀ।
ਜੀ ਜੀ।
ਕਹਿੰਦੇ ਮੈਂ ਮੈਨੂੰ ਇਹ ਮਾਂ ਨੇ ਦੱਸਿਆ ਸੀ ਵੀ ਜੇ ਕੋਈ ਬੰਦਾ ਉਂਗਲੀ ਕਰਦੇ ਪਏ ਇਹਨੂੰ ਮਾਰਦੇ, ਫਿਰ ਪਾਪ ਉਹਨੂੰ ਲੱਗਦਾ ਜਿਹੜਾ ਉਂਗਲੀ ਕਰਦਾ, ਮਾਰਨ ਵਾਲੇ ਨੂੰ ਨਹੀਂ ਲੱਗਦਾ।
ਅੱਛਾ, ਠੀਕ ਹੈ।
ਇਹੋ ਜਿਹੀਆਂ ਗੱਲਾਂ ਵਿਚਾਰੇ ਨੇ ਸਿੱਖੀਆਂ ਸੀ ਆਪਣੇ ਮਾਂ ਬਾਪ ਤੋਂ ਤੇ ਇੱਥੇ ਰਹੇ ਆ।
ਹੂੰ
ਸੋ ਬੜੀ ਸੁਸਾਇਟੀ ਬਿਲਕੁਲ ਹੀ ਲਿਮਟਿਡ ਜਿਹੀ ਸੀ, ਬੰਦੇ ਆਪਣੇ ਹੋਰ ਹੁੰਦੇ ਨਹੀਂ ਸੀ, ਇੱਕ ਦੋ ਬੰਦੇ ਕਦੇ ਬਾਹਰ ਬੂਰ ਮਿਲਦੇ ਸੀ।
ਹੂੰ ਉੱਨੀ ਸੌ ਸੱਤਰ ਤੋਂ ਲੈ ਕੇ ਹੁਣ ਤੱਕ ਕੀ ਚੇਂਜ ਦੇਖੀ ਤੁਸੀਂ, ਕਿਵੇਂ ਚੇਂਜ ਆਈ ਹੈ ਇਹ?
ਮੈਕੈਨਿਜ਼ਮ, ਆਟੋਮੇਸ਼ਨ, ਸਾਰੀ ਚੀਜ਼ ਜਿਹੜੀ ਹੈ ਬਹੁਤ ਵਧੀਆ ਹੈ।
ਜੀ
ਇਨਫੈਕਟ ਪਾਵਰ ਸਟੀਅਰਿੰਗ ਜਿਹੜਾ ਉਹ ਅਸੀਂ ਇੱਥੇ ਆ ਕੇ ਫਿਰ ਹੌਲੀ ਹੌਲੀ ਦੇਖਣ ਲੱਗੇ। ਚਲੋ ਕਾਰਾਂ ਤੋਂ ਉਦੋਂ ਬਣ ਗਈਆਂ ਸੀ ਪਾਵਰ ਸਟੀਅਰਿੰਗ ਵਾਲੀਆਂ ਵੀ, ਅਤੇ ਉਹ ਚੀਜ਼ਾਂ ਜਿਹੜੀਆਂ ਹੌਲੀ ਹੌਲੀ ਫਿਰ ਫਲੋਰਿਸ਼ ਹੋਈਆਂ।
ਜੀ ਜੀ ਜੀ। Punjab ਦੇ ਪ੍ਰਵਾਸ ਨੂੰ ਕਿਵੇਂ ਵੇਖਦੇ ਹੋ? Punjab ਤੋਂ ਉਸ ਉਸ ਸਮੇਂ ਕਿਸ ਹਾਲਾਤਾਂ ਦੇ ਵਿੱਚ ਪ੍ਰਵਾਸ ਹੁੰਦਾ ਸੀ ਜੀ ਅਤੇ ਅੱਜ ਕਿਵੇਂ ਹੋ ਰਿਹਾ?
Punjab ਦੇ ਵਿੱਚੋਂ ਤਕਰੀਬਨ ਜਿਹੜੇ ਲੋਕ ਉੱਥੇ ਆਉਂਦੇ ਸੀ ਫॉਰ ਬੈਟਰ ਲਾਈਫ, ਵੀ ਆਪਣੀ ਕੋਈ ਚੰਗੀ ਕਮਾਈ ਕਰਾਂਗੇ, ਕੰਮ ਕਰਾਂਗੇ।
ਹਾਂਜੀ। ਹੂੰ
ਜਿਹੜੇ ਬੰਦੇ ਜ਼ਿਆਦਾ ਐਸਟੈਬਲਿਸ਼ ਸੀਗੇ, ਉੱਥੇ ਪੈਸਾ ਪੈਸਾ ਚੰਗਾ ਸੀ, ਉਹ ਨਹੀਂ ਸੀ ਆਉਂਦੇ।
ਜੀ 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 ਤੇ ਅੱਜ?
ਅੱਜ ਤਾਂ ਹੁਣ ਮੇਰਾ ਖਿਆਲ ਹੈ ਇਹ ਟ੍ਰੈਂਡ ਹੈ, ਮੈਨੂੰ ਲੱਗਦਾ ਵੀ Canada ਆਉਣਾ ਤਾਂ ਬੱਚਾ ਕੋਈ ਵੀ ਉੱਥੇ ਸੇਫ ਹੀ ਨਹੀਂ ਫੀਲ ਕਰਦੇ ਲੋਕ Canada ਦੇ ਵਿੱਚ। ਤਾਂ ਹੁਣ ਇਹ ਇਸ ਕਰਕੇ ਆ ਵੀ ਕਿਸੇ ਤਰ੍ਹਾਂ ਹੋ ਜਾਏ, ਬਾਹਰ ਨਿਕਲ ਜਾਣ ਲੋਕ।
ਪਰ ਇੱਥੇ ਆ ਕੇ ਜੀ ਹੁਣ ਕੀ ਉਸ ਤਰ੍ਹਾਂ ਦੇ ਨਾਲ ਜਿਸ ਹਿਸਾਬ ਨਾਲ ਸੋਚ ਕੇ ਆਉਂਦੇ ਆ ਜੀ, ਵਿਜ਼ਟਰ ਦੇ ਹੀ ਪੈਂਤੀ ਪੈਂਤੀ ਲੱਖ ਰੁਪਏ ਲਾ ਕੇ ਆਈ ਜਾਂਦੇ ਆ ਜੀ।
ਉਹ ਖੈਰ ਜਿਹੜੀ ਲੈਕ ਆਫ ਨੌਲੇਜ ਵੀ ਆ, ਜਿਹੜੇ ਬੱਚੇ ਪੈਸੇ ਉੱਦਾਂ ਹੀ ਦੇਈ ਜਾਂਦੇ ਜਾਂ ਲਾਈ ਜਾਂਦੇ ਆ, ਆਪ ਉਹ ਸ਼ੋਰ ਨਹੀਂ, ਲੋਕ ਪੈਸੇ ਖਾ ਲੈਂਦੇ ਇਹਨਾਂ ਤੋਂ।
ਜੀ ਹਾਂਜੀ।
ਪਰ ਜੇ ਵਿਜ਼ਿਟਰ ਆਉਣਾ ਤੇ ਵਿਜ਼ਿਟ ਕਰੋ, ਆਓ, ਦੇਖੋ ਚੰਗੀ ਤਰ੍ਹਾਂ, ਥੋੜ੍ਹੀ ਬਹੁਤ ਨੌਲੇਜ ਹੋਣੀ ਚਾਹੀਦੀ। ਮੈਂ ਕਹਿੰਦਾ ਵੀ ਤੁਸੀਂ ਮਿਡਲ ਮੈਨ ਕੱਢੋ, ਜੇ ਕਿਸੇ ਨੇ ਆਉਣਾ ਵੀ ਆ, ਆਪਣੀ ਕੈਪੇਬਿਲਿਟੀ ਤੇ ਆਪਣੀ ਇਮੀਗ੍ਰੇਸ਼ਨ ਵਗੈਰਾ ਦੀ interview ਦਿਓ, ਆਪਣੇ ਰੀਜ਼ਨ ਦੱਸੋ।
ਹੂੰ
ਸੋ ਬੜੇ ਲੋਕ ਰੀਜ਼ਨੇਬਲ ਆ ਇਹ, ਜੇ ਤੁਸੀਂ ਵਿਦਨ ਰੀਜ਼ਨ ਤੁਸੀਂ ਗੱਲ ਕਰਦੇ ਆ।
ਜੀ।
ਉਹ ਜਿਹੜੀਆਂ ਬਰਾਈਬਰੀ ਦੇ ਕੇ ਜਾਂ ਹੋਰ ਆਉਣਾ, ਮੈਂ ਤਾਂ ਕਹਿੰਦਾ ਗਲਤ ਹੈ, ਨਹੀਂ ਆਉਣਾ ਚਾਹੀਦਾ ਕਿਸੇ ਨੂੰ ਵੀ ਆਪਣੇ ਕੇ।
ਬਿਲਕੁਲ, ਉਹ ਤਾਂ ਏਜੰਟਾਂ ਨੇ ਜੀ ਹੁਣ ਇਹ ਇਹ ਤਾਂ ਇਹੀ ਬਣਾ ਲਿਆ ਜੀ ਬਿਜ਼ਨਸ, ਦਸ ਵੀਜ਼ੇ ਲਾਉਂਦੇ ਆ ਜੀ, ਉਹਦੇ ਵਿੱਚੋਂ ਪੰਜ ਵੀ ਲੱਗ ਗਏ, ਅਗਲੇ ਕਹਿੰਦੇ ਕਰੋੜ ਹੋ ਗਿਆ ਸਾਡਾ ਡੇਢ।
ਬਸ ਜੀ, ਉਹ ਤਾਂ ਜਿੱਦਾਂ ਕਹਿੰਦੇ ਹੁੰਦੇ ਵੀ ਗਰੀਬ ਬੰਦਾ ਬੜੇ ਔਖੇ ਹੋ ਕੇ ਪੈਸੇ ਕਮਾਉਂਦੇ ਆ ਔਰ ਇਹਨਾਂ ਨੂੰ ਦੇ ਜਾਂਦੇ ਵਿਚਾਰੇ, ਉਹ ਫਿਰ ਆਪਣੀ ਜ਼ਿੰਦਗੀ ਵੀ ਖਰਾਬ ਕਰ ਰਹੇ ਆ। ਮੈਂ ਕਹਿੰਦਾ ਵੀ ਨਹੀਂ ਕਰਨਾ ਚਾਹੀਦਾ। ਬਾਕੀ ਇਹਨਾਂ ਦੀ ਵਿਸ਼ ਹੈ, ਕੌਣ ਸੁਣਦਾ ਕਿਸੇ ਦੀ।
ਹੂੰ ਹਾਂਜੀ, ਬਿਲਕੁਲ। ਤੇ ਅੱਜ ਅ, ਕੰਮ ਦੇ ਕਿਵੇਂ ਦੇ ਹਾਲਾਤ ਹੈ ਜੀ ਹੁਣ ਇੱਥੇ Canada ਦੇ ਵਿੱਚ ਜੀ?
ਕੰਮ ਤੇ ਜੀ ਵੈਸੇ ਜਿਹੜੇ ਬੰਦੇ ਨੇ ਕੰਮ ਕਰਨਾ ਜਾਂ ਹਿੰਮਤ ਰੱਖਦੇ ਆ, ਬੜੀ ਸੋਹਣੀ ਲਾਈਫ ਹੈ ਉਹਨਾਂ ਦੀ।
ਜੀ।
ਜੇ ਹੁਣ ਕੋਈ ਬੰਦਾ ਵਿਜ਼ਟਰ ਵੀ ਆਉਂਦਾ, ਪੰਦਰਾਂ ਸਤਾਰਾਂ ਡਾਲਰ ਦੀ ਜੌਬ ਮਿਲ ਜਾਂਦੀ ਹੈ ਉਹਨਾਂ ਨੂੰ, ਜੇ ਕੋਈ ਹਿੰਮਤੀ ਕਰਨ ਕਰਨ ਤਾਂ।
ਪਰ ਆਰ? ਅੱਛਾ ਜੀ।
ਪਰ ਚਲੋ ਠੀਕ ਹੈ, ਐਕਸਪੈਂਸਸ ਵੀ ਹੈ, ਜਦੋਂ ਬਿਗਿਨਰਸ ਲਈ ਹਾਰਡਸ਼ਿਪ ਤਾਂ ਹੈ, ਕਿਉਂਕਿ ਜਿੱਥੇ ਦੋ ਤਿੰਨ ਬੰਦੇ ਇਕੱਠੇ ਹੋ ਕੇ ਕੋਈ ਜਗ੍ਹਾ ਆਪਣੀ ਰੈਂਟ 'ਤੇ ਲੈਂਦੇ ਆ, ਹੁਣ ਰੈਂਟ ਵੀ ਵੱਧ ਗਏ, ਖਰਚੇ ਵੀ ਵੱਧ ਗਏ।
ਜੀ। ਜੀ।
ਪਰ ਐਟ the same time ਕੰਮ ਕਰਨ ਵਾਲੇ ਲਈ ਤਾਂ ਹਿੰਮਤ ਜਿਹੜਾ ਕਰਦਾ, it's not bad.
ਪਰ ਤੁਸੀਂ ਪੰਦਰਾਂ ਸਤਾਰਾਂ ਡਾਲਰ ਪਰ ਘੰਟੇ ਦੇ ਦੱਸਿਆ ਜੀ, ਪਰ ਮੈਨੂੰ ਇੱਕ ਦੋ ਵੀਰ ਮਿਲੇ ਜੀ, ਪਰ ਮੈਨੂੰ ਇਸ ਗੱਲ ਦੀ ਥੋੜ੍ਹੀ, ਚਲੋ ਮੈਂ ਸਾਰਿਆਂ ਨੂੰ ਪੰਜਾਬੀਆਂ ਨੂੰ ਇੱਕ ਪਾਸੇ ਨਹੀਂ ਰੱਖਦਾ ਜੀ।
ਹਾਂਜੀ। ਹੂੰ ਹੂੰ ਹੂੰ
ਉਹ ਆਪਣੇ ਪੰਜਾਬੀ ਭਰਾ ਦੇ ਕੋਲ ਕੰਮ ਕਰਦਾ ਸੀ, ਤਿੰਨ ਸੌ ਟਰੱਕ ਆ ਜੀ ਉਸ ਪੰਜਾਬੀ ਵੀਰ ਦੇ, ਉੱਥੇ ਸਿਕਿਉਰਿਟੀ ਗਾਰਡ ਦੀ ਜੋਬ ਕਰਦਾ ਸੀ।
ਹੂੰ ਹੂੰ ਹੂੰ
ਉਹ ਕਹਿੰਦਾ ਮੈਨੂੰ ਘੰਟੇ ਦੇ ਪੰਜ ਡਾਲਰ ਦਿੰਦਾ ਜੀ ਉਹ ਬੰਦਾ, ਅਤੇ ਆਪਣੇ ਪੰਜਾਬੀ ਪੰਜਾਬੀਆਂ ਨੂੰ ਯੂਜ਼ ਕਰ ਰਹੇ ਆ ਜੀ।
ਐਕਸਪਲੋਇਟ ਕਰ ਰਹੇ ਆ ਜੀ ਵਿਚਾਰੇ ਬੰਦੇ, ਉਹਨਾਂ ਕੋਲ ਕੋਈ ਪੇਪਰ ਪੂਪਰ ਨਹੀਂ ਹੋਣੇ ਕੁਛ।
ਉਹ ਕਹਿੰਦਾ ਸਾਰਾ ਕੁਛ ਹੈ ਜੀ, ਮਤਲਬ ਕਿ ਮੈਂ ਕਹਿੰਦਾ ਸਟੂਡੈਂਟ ਬੇਸ 'ਤੇ ਆਇਆ ਪਿਆ। ਮੈਂ ਕਿਹਾ ਯਾਰ ਤੂੰ ਆਪਣੀ ਇਹ ਮਜਬੂਰੀ ਦੱਸ ਸਕਦਾ ਤਾਂ ਦੱਸਣੀ। ਕਹਿੰਦਾ ਫਿਰ ਭਾਅ ਜੀ ਨੇ ਮੈਨੂੰ ਜੋਬ 'ਤੇ ਕੱਢ ਦੇਣਾ, ਕੰਮ ਹੈ ਨਹੀਂ ਕਹਿੰਦਾ।
ਨਹੀਂ ਨਹੀਂ, ਪਰ ਨਹੀਂ, ਕੰਮ ਮਿਲ ਜਾਂਦੇ ਆ, ਇੱਦਾਂ ਦੀ ਗੱਲ ਨਹੀਂ। ਤੁਸੀਂ ਜੇ ਉਹ ਬੰਦਾ ਵੀਹ ਘੰਟੇ ਤਾਂ ਗੌਰਮੈਂਟ ਅਲਾਓ ਕਰਦੀ ਹੈ ਨਾ ਤੁਹਾਨੂੰ ਕੰਮ ਕਰਨ ਲਈ, ਅਤੇ ਮਿਨੀਮਮ ਸਟੈਂਡਰਡ ਜਿਹੜਾ ਹੈ ਪੰਦਰਾਂ ਡਾਲਰ ਤਾਂ ਮਿਨੀਮਮ ਵੇਜ ਹੈ ਇੱਥੇ, ਉਹ ਤਾਂ ਤੁਹਾਨੂੰ ਦੇਣੀ ਪੈਣੀ ਹੈ।
ਹਾਂਜੀ ਹਾਂਜੀ।
ਤਾਂ ਜੇ ਬੰਦਾ ਕੱਲ੍ਹ ਨੂੰ ਕੋਈ ਕੰਪਲੇਂਟ ਵੀ ਹੋ ਜਾਂਦੀ ਹੈ ਉਸ ਆਦਮੀ ਦੀ ਜਿਹੜਾ ਉਹਨੂੰ EMPLOYE ਕਰਦਾ ਪੰਜ ਡਾਲਰ 'ਤੇ,
ਉਹ ਕਿਤੇ ਕੈਸ਼ 'ਤੇ ਨਾ ਫਿਰ ਰੱਖਿਆ ਹੋਵੇ।
ਹੋ ਸਕਦਾ ਕੁਛ ਇਹੋ ਜਿਹਾ ਕੋਈ ਨਾ ਕੋਈ ਬੰਦੇ ਪਤਾ ਨਹੀਂ ਵਿੱਚੋਂ ਇੰਟਰਨਲੀ ਕਿਉਂ ਪੰਜ ਡਾਲਰ ਵਾਲੀ ਤਾਂ ਬਹੁਤ, that's unfair.
ਪਰ ਪੰਜਾਬੀਆਂ ਦੇ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ? ਮਦਦ ਲਈ ਅੱਗੇ ਆਉਣ ਲਈ ਵਾਲੇ ਜਿਹੜੇ ਪੰਜਾਬੀਆਂ ਨੂੰ ਗਿਣਿਆ ਜਾਂਦਾ ਸੀ ਜੀ, ਉਹ ਅੱਜ ਆਪਣੇ ਬੰਦਿਆਂ ਨੂੰ ਇਸ ਤਰ੍ਹਾਂ।
ਪਤਾ ਨਹੀਂ ਲੋਕ ਲਾਲਚ 'ਚ ਆ ਕੇ ਖਰਿਆ ਕੀ ਕੀ ਕਰਦੇ ਆ, ਪਰ ਮੈਂ ਕਹਿੰਦਾ ਵੀ ਪੈਸੇ ਜਿੰਨੀ ਕੁ ਮਿਨੀਮਮ ਵੇਜ ਆ, ਉਹ ਤਾਂ ਦੇ ਡਿਜ਼ਰਵ that.
ਹੂੰ
ਅਤੇ ਦੂਸਰੀ ਗੱਲ ਇਹ ਆ ਵੀ ਜਿਹੜੇ ਬੰਦੇ ਇੱਦਾਂ ਬਲੈਕਮੇਲ ਹੋ ਰਹੇ ਨੇ, ਕੰਮ ਛੱਡਣ ਜਾ ਕੇ, ਆਪਣੇ ਹੋਰ ਬੜੇ ਸੋਰਸਸ ਆ, ਉੱਥੇ ਮਿਲਣੀ ਚਾਹੀਦੀ ਹੈ। ਇਨਫੈਕਟ ਮੈਂ ਤਾਂ ਕਹਿੰਦਾ ਵੀ ਅਸੀਂ ਵੀ ਜਿੰਨੀ ਕੁ ਸੁਸਾਇਟੀ ਦੇ ਬੰਦੇ ਆ ਗੁਰਦੁਆਰਿਆਂ 'ਚ ਜਾਂ ਹੋਰ, ਉਹਨੂੰ ਹੈਲਪ ਕਰਨੀ ਚਾਹੀਦੀ ਜਿਹੜੇ ਨਵੇਂ ਬੰਦੇ ਆਉਂਦੇ ਆ, ਕਿਉਂਕਿ ਵਿਚਾਰੇ ਉਹ ਵੀ, ਅਸੀਂ ਵੀ ਕਿਸੇ ਦਿਨ ਚਲੋ ਪੰਜਾਹ ਪਚਵੰਜਾ ਸਾਲ ਪਹਿਲਾਂ ਆਏ ਹਾਂ, ਪਰ ਨਵੇਂ ਤਾਂ ਅਸੀਂ ਵੀ ਆਏ ਸੀ ਇੱਕ ਦਿਨ।
ਜੀ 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 ਹਾਂਜੀ ਹਾਂਜੀ
ਜਿਹੜੇ ਨਵੇਂ ਆਉਂਦੇ ਆ, ਉਹਨਾਂ ਨੂੰ ਹੈਲਪ ਕਰੋ, ਆਪਣਾ ਫਿਊਚਰ ਬਣਾਉਣ, ਲਾਈਫ ਆਪਣੀ ਚੰਗੀ ਕਰਨ।
ਜੀ। ਹੁਣ ਅੱਜ ਕੱਲ੍ਹ ਕੀ ਬਿਜ਼ਨਸ ਕਰਦੇ ਹੋ ਤੁਸੀਂ ਜੀ?
ਬਸ ਜੀ, ਮੇਰਾ ਵੈਸੇ ਹੁਣ ਰੀਅਲ ਅਸਟੇਟ ਰਿਲੇਟਡ ਹੀ ਆ ਬਿਜ਼ਨਸ,
ਓਕੇ
ਜਿੱਦਾਂ ਜਿੱਦਾਂ ਦੀਆਂ ਇਨਵੈਸਟਮੈਂਟਾਂ, ਡਿਵੈਲਪਮੈਂਟ, ਕੰਸਟਰਕਸ਼ਨ।
ਜੀ।
ਅਤੇ ਲੇਟਲੀ ਹੁਣ ਜਿੱਥੇ ਤੁਸੀਂ ਉੱਦਣ ਆਪਾਂ ਗੱਲ ਹੋਈ ਸੀ, ਉਹ ਮੈਡੀਕਲ ਬਿਲਡਿੰਗ ਤਿਆਰ ਕਰ ਰਹੇ ਆ ਵੀ ਬੱਚੇ ਆਪਣੇ ਆਪ, ਤਿੰਨ ਬੇਟੀਆਂ, ਉਹ ਆਪਣਾ ਆਪਣਾ ਪ੍ਰੈਕਟਿਸ ਕਰਨਗੀਆਂ, ਡਾਕਟਰ ਵਗੈਰਾ ਹੈਗੀਆਂ, ਉਹਨਾਂ ਲਈ ਇੱਕ ਬਿਲਡਿੰਗ ਤਿਆਰ ਕਰ ਰਹੇ ਸੀ ਉਹ।
ਹਾਂਜੀ, ਠੀਕ ਹੈ ਜੀ। ਜੀ। ਤੁਸੀਂ ਸੌ ਤੋਂ ਸੱਤਰ ਤੋਂ ਆਏ ਹੋਏ ਆ, ਤਾਂ ਬਹੁਤ ਤੁਸੀਂ ਇੱਥੇ ਸੰਘਰਸ਼ ਵੀ ਕੀਤਾ, ਮਿਹਨਤ ਵੀ ਕੀਤੀ, ਤਰੱਕੀ ਵੀ ਕੀਤੀ ਆ ਜੀ।
ਹਾਂ,
ਪਰ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਇੱਥੇ, ਜਦੋਂ ਅਸੀਂ ਸਰਦਾਰ ਜਰਨੈਲ ਸਿੰਘ ਸਾਹਿਬ ਨੂੰ ਮਿਲੇ ਆਪਾਂ ਆ ਭਾਈ ਸਾਹਿਬ ਨੂੰ, ਤਾਂ ਉਦੋਂ ਇਹ ਖੁਦ ਹੀ ਮਿਸਤਰੀਆਂ ਦੇ ਨਾਲ ਲੱਗੇ ਹੋਏ ਜੀ। ਅਤੇ ਮੈਨੂੰ ਭਾਜੀ ਨੇ ਇੱਕ ਗੱਲ ਕਹੀ ਸੀ, ਕਹਿੰਦੇ ਇਹਨਾਂ 'ਚੋਂ ਪਛਾਣ ਕੇ ਦੱਸ ਬੰਦਾ ਵੀ ਕੌਣ ਹੋ ਸਕਦਾ।
ਨਹੀਂ ਜੀ,
ਮੈਂ ਕਿਹਾ ਜੀ ਇਹ ਤਾਂ ਸਾਰੇ ਵੀ ਇੱਕੋ ਜਿਹੇ ਲੱਗਦੇ ਆ। ਕਹਿੰਦੇ ਕਹਿੰਦੇ ਰਾਜੇ ਆ ਇੱਥੇ ਦੇ ਸੌਤਾ।
ਨਹੀਂ ਨਹੀਂ, ਉਹ ਨਹੀਂ, ਦੇਖੋ ਹਾਲੇ ਸਿਹਤ ਚੰਗੀ ਆ, ਕੰਮ ਆਪਾਂ ਕਰ ਸਕਦੇ ਹਾਂ ਅਤੇ ਕੰਮ ਕਰਨਾ ਆਪਣਾ ਤਾਂ ਸਪੈਸ਼ਲੀ ਬਿਲਕੁਲ ਹੀ ਜ਼ਰੂਰ ਕਰਨਾ।
ਹਾਂਜੀ
ਜੇ ਬੰਦੇ 'ਚ ਕੈਪੇਬਿਲਿਟੀ ਹੈਗੀ ਆ ਤਾਂ ਤੁਸੀਂ ਆਪਣਾ ਕੋਈ ਥੋੜ੍ਹੀ ਸਿਹਤ ਵੀ ਸਹੀ ਰਹਿੰਦੀ ਹੈ, ਕੰਮ ਕਰੋ, ਕੰਮ ਕੋਈ ਮਾੜਾ ਨਹੀਂ।
ਜੀ। ਹੂੰ।
ਅਤੇ ਜੇ ਕਿਤੇ
ਪਰ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਇਸ ਤਰ੍ਹਾਂ ਦੀ ਗੱਲ ਕਹਿ ਦਈਏ ਆਪਾਂ ਇਸ ਤਰ੍ਹਾਂ ਕਰਨ ਨੂੰ, ਜੇ ਆਪਣਾ ਹੀ ਕੰਮ ਹੋਵੇ, ਅਗਲਾ ਕਹਿੰਦਾ ਯਾਰ ਅਸੀਂ ਤਾਂ।
ਨਹੀਂ, ਉਹ ਠੀਕ ਆ ਤੁਹਾਡੀ ਗੱਲ। ਹੁਣ ਜੇ ਮੈਂ ਤੁਹਾਨੂੰ ਇਹੀ ਗੱਲ ਦੱਸਾਂ ਵੀ ਸਾਡੇ ਕੋਲ, ਮੇਰੇ ਕੋਲ ਘੱਟੋ ਘੱਟ ਪੇਰੋਲ 'ਤੇ ਇੱਕ ਸੌ ਬੰਦੇ ਤੋਂ ਵੱਧ ਹੋਣਾ।
ਅੱਛਾ ਜੀ।
ਸਾਡੇ ਕੋਲ ਦੋ ਡੇ ਕੇਅਰ ਆ, ਪੱਚੀ ਪੱਚੀ ਤੀਹ ਉੱਥੇ ਆ, ਦੋ ਹੋਟਲ ਆ, ਉਹਨਾਂ 'ਚ ਵਰਕਰ ਕੰਮ ਕਰਦੇ ਆ। ਪਰ ਫਿਰ ਵੀ ਜੇ ਕੰਮ ਆਪ ਕਰਨਾ ਕੋਈ ਮਾੜਾ ਨਹੀਂ ਕਿਤੇ, ਇਹ ਚੀਜ਼ ਕਿਹੜੀ ਆ।
ਵੈਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਰਤ ਤੇ ਕਿਹਾ ਜੀ ਆਪਾਂ ਨੂੰ, ਤਾਂ ਤੁਸੀਂ ਉਹ ਕਰ ਰਹੇ ਹੋ ਜੀ, ਤਾਂ ਮੈਨੂੰ ਵਧੀਆ ਲੱਗਿਆ ਜੀ ਉਹ ਚੀਜ਼ ਨਾ।
ਆ ਹਾਂਜੀ ਹਾਂਜੀ ਹਾਂ, ਮਤਲਬ ਇਹਨਾਂ That's nice.
ਹਾਂਜੀ
ਨਹੀਂ ਖੈਰ, ਕੰਮ ਤਾਂ ਦੇਖੋ ਕੋਈ ਜਿਹੜਾ ਵੀ ਕੰਮ ਤੁਸੀਂ ਕਿਸੇ ਨੂੰ ਕਰਨ ਨੂੰ ਕਹਿੰਦੇ ਆ ਨਾ, ਤੁਸੀਂ ਆਪ ਵੀ ਕੇਪੇਬਲ ਚਾਹੀਦੇ ਆ ਕੰਮ ਦੇ।
ਜੀ ਜੀ ਜੀ
ਜੇ ਮੰਨ ਚਲੋ ਲੇਬਰ ਵੀ ਹੈ, ਜੇ ਕੋਈ ਬੰਦਾ ਹੋਰ ਲੇਬਰ ਕਰ ਰਿਹਾ ਤਾਂ ਤੁਸੀਂ ਆਪ ਵੀ ਕੇਪੇਬਲ ਚਾਹੀਦੇ ਆ ਵੀ ਤੁਹਾਨੂੰ ਸ਼ਰਮ ਨਹੀਂ ਆਉਣੀ ਚਾਹੀਦੀ ਇਸ ਚੀਜ਼ 'ਚ।
ਹਾਂਜੀ ਹਾਂ।
ਕਿਉਂ ਕਿਹੜੀ ਗੱਲ ਹੈ, ਉਹ ਵੀ ਬੰਦੇ ਉੱਦਾਂ ਦੇ ਹੀ ਆ। ਚਲੋ ਠੀਕ ਹੈ, ਆਪਾਂ ਇੱਕ ਦੂਸਰੇ ਦੇ ਨਾਲ ਰਲ ਕੇ ਕੰਮ ਕਰਦੇ ਹਾਂ। ਕੰਮ ਕਰਨਾ ਤਾਂ ਮੈਂ ਕਹਿੰਦਾ ਵਡਭਾਗੀ ਆ ਔਰ ਆਪਣੀ ਸਿਹਤ ਚੰਗੀ ਆ, ਕਰੋ, ਕਿਉਂ ਨਹੀਂ, ਜੇ ਵੀ ਨਾਲ ਖੜ੍ਹੇ ਹਾਂ।
ਹੂੰ। ਤੇ ਕਦੋਂ ਤੋਂ ਫਿਰ ਬਿਜ਼ਨਸ ਸਟਾਰਟ ਆਪਣਾ ਕੀਤਾ ਸੀਗਾ ਜੀ, ਤੇ ਅੱਜ ਇਸ ਮੁਕਾਮ 'ਤੇ ਜਿਵੇਂ ਸੌ ਤੋਂ ਵੱਧ ਲੋਕ ਤੁਹਾਡੇ ਨਾਲ ਕੰਮ ਕਰਦੇ ਤੁਹਾਡੇ?
ਬਸ ਜੀ ਖੈਰ ਕੰਮ ਇਹ ਹੈ ਜੀ ਕਿ ਨਾਲ ਨਾਲ ਵਧੀ ਜਾਂਦੇ ਆ।
ਮੈਂ ਤਕਰੀਬਨ ਰੀਅਲ ਸਟੇਟ ਇਨਵੈਸਟਮੈਂਟ ਦੇ ਵਿੱਚ ਛਿਹੱਤਰ ਤੋਂ ਰੀਅਲ ਸਟੇਟ ਸ਼ੁਰੂ ਕੀਤੀ ਸੀ ਛਿਹੱਤਰ ਚ।
ਅੱਛਾ ਜੀ।
ਤੇ ਕਰਦੇ ਕਰਦੇ ਕੁਛ ਬਣਾਇਆ, ਕੁਛ ਕੀਤਾ, ਪਰ ਆਹ ਜਿਹੜਾ ਆ ਇਹ ਤਕਰੀਬਨ ਦੋ ਹਜ਼ਾਰ ਗਿਆਰਾਂ ਬਾਰਾਂ ਤੋਂ ਬਾਅਦ ਫਿਰ ਹੋਟਲਾਂ ਦੇ, ਮੈਂ ਪਹਿਲਾ ਹੋਟਲ ਵੈਸੇ ਮੈਂ ਦੋ ਹਜ਼ਾਰ ਚਾਰ 'ਚ ਲਿਆ ਸੀ, ਛੋਟਾ ਹੀ ਸੀ।
ਅੱਛਾ ਜੀ।
ਅਤੇ ਉਹਦੇ 'ਚ ਫਿਰ ਹੋਟਲ 'ਚ ਲੇਬਰ ਜ਼ਿਆਦਾ ਚਾਹੀਦੀ ਹੁੰਦੀ ਹੈ।
ਹੂੰ ਹੂੰ।
ਅਤੇ ਉਹ ਸੀ ਉਹ ਤੋਂ ਬਾਅਦ ਇੱਕ ਯੂ ਐਸ ਏ 'ਚ ਆ ਕੇ ਖਰੀਦਿਆ, ਉਹ ਗਿਆਰਾਂ 'ਚ ਲਿਆ।
ਅੱਛਾ ਜੀ, ਕਿਹੜੇ ਹੋਟਲ ਦਾ ਨਾਮ ਕੀ ਹੈ ਜੀ ਫਿਰ ਹੋਟਲ ਦਾ?
ਉੱਥੇ ਗ੍ਰੈਂਡ ਟੈਕਸਨ ਹੋਟਲ ਮਿਡਲੈਂਡ ਟੈਕਸਸ 'ਚ ਹੈ ਇੱਕ, ਉੱਥੇ ਆਇਲ ਦਾ ਬਿਜ਼ਨਸ ਹੈਗਾ।
ਓਕੇ ਜੀ।
ਅਤੇ ਇੱਧਰ ਲੋਨ ਸਟਾਰ ਹੋਟਲ ਹੈ ਸਸਕੈਚੁਅਨ 'ਚ ਇੱਕ ਹੈਗਾ।
ਅੱਛਾ ਜੀ।
ਅਤੇ ਬਾਕੀ ਖੈਰ ਜਿਹੜੇ ਆ ਡੇ ਕੇਅਰ ਆ ਆਪਣੇ ਦੋ ਤਿੰਨ ਕੁ ਜਿਹੜੇ ਜਿਹਦੀਆਂ ਲੋਕੇਸ਼ਨਾਂ 'ਤੇ।
ਜੀ ਜੀ ਜੀ।
ਇੱਕ ਐਡਮਿੰਟਨ ਆ, ਉਹ ਕਿਸੇ ਦੇ ਨਾਲ ਪਾਰਟਨਰਸ਼ਿਪ ਆ, ਇੱਕ ਲਕੋਮ 'ਚ ਆ, ਇੱਕ ਇੱਧਰ ਆ। ਸੋ ਸਾਰਿਆਂ ਦੀ ਰਲਾ ਕੇ ਤਕਰੀਬਨ ਤਕਰੀਬਨ ਚਾਲੀ ਕੁ ਬੰਦੇ, ਪੰਤਾਲੀ ਬੰਦੇ ਤਾਂ ਡੇ ਕੇਅਰਾਂ ਦੇ ਵਿੱਚ ਹੀ ਹੁੰਦੇ ਆ। ਆਪਣੀ ਲੇਬਰ ਉਨੀ ਕੁ ਰੱਖਣੀ ਹੁੰਦੀ, ਉਹ ਬੰਦੇ ਹੈ ਹੀ ਇਹੋ ਬਿਜ਼ਨਸ ਇੱਦਾਂ ਦਾ, ਲੇਬਰ ਕਾਫੀ ਹੁੰਦੀ ਹੈ।
ਜੀ ਜੀ। ਹੂੰ।
ਸੋ ਬਾਕੀ ਕੁਛ ਇੱਥੇ ਆ ਜਿਹੜੇ ਅੱਠ ਸੱਤ ਬੰਦੇ ਜਿਹੜੇ ਸਾਡੇ ਨਾਲ ਕੰਮ ਕੁੰਮ ਦੇ ਨਾਲ ਰਿਲੇਟਡ ਹੁੰਦੇ ਆ।
ਜੀ।
ਇੰਨੇ ਕੁ ਚੱਲੀ ਜਾਂਦਾ ਜੀ। ਬਾਕੀ ਸਾਰੀ ਇਹ ਵੀ ਮਿਹਨਤ ਕਰੋ, ਹਿੰਮਤ ਕਰੋ, Success is with you.
ਠੀਕ ਹੈ ਜੀ। ਤੇ ਤੁਸੀਂ ਜੀ ਹੁਣ ਇੰਨਾ ਸਮਾਂ ਇੱਥੇ ਰਹੇ ਹੋ ਤਾਂ ਹਰ ਇੱਕ ਬੰਦੇ ਦਾ ਕੋਈ ਇੱਕ ਘਟਨਾ ਹੁੰਦੀ ਹੈ ਜੀ ਮਨ ਯਾਦ, ਕੋਈ ਚੰਗੀ ਹੁੰਦੀ ਕਿਸੇ ਦੀ, ਕੋਈ ਮਾੜੀ ਹੁੰਦੀ, ਜਿਹੜੀ ਦਿਮਾਗ 'ਚੋਂ ਕਦੇ ਨਿਕਲਦੀ ਨਹੀਂ। ਇਹੋ ਜਿਹਾ ਕੋਈ ਐਕਸਪੀਰੀਅੰਸ ਤੁਹਾਡਾ ਜਿਹੜਾ ਯਾਦ ਹੋਵੇ ਜੀ?
ਦੇਖੋ, ਇੱਕ ਚੀਜ਼ ਆ, ਅਸੀਂ ਇੱਕ ਪਰਾਏ ਕੰਟਰੀ 'ਚ ਆਏ ਸੀ ਜਦੋਂ ਆਏ ਆ।
ਹਾਂਜੀ।
ਔਰ ਪਹਿਲਾਂ ਐਟ the beginning ਕਾਫੀ ਲੋਕਾਂ ਦਾ ਬਿਹੇਵੀਅਰ ਚੰਗਾ ਸੀ।
ਜੀ।
ਫਿਰ ਡਿਸਕ੍ਰਿਮੀਨੇਟ ਵੀ ਬਹੁਤ ਹੋਇਆ Canada 'ਚ। ਇਹ ਤਕਰੀਬਨ ਮੈਂ ਇਹ ਕਹੂੰਗਾ ਵੀ ਜੇ ਅਸੀਂ ਕਹੋ ਵੀ ਪਝੱਤਰ ਛਿਹੱਤਰ ਤੋਂ ਲੈ ਕੇ ਥੋੜ੍ਹਾ ਥੋੜ੍ਹਾ ਵਿਗੜਨ ਲੱਗ ਪਿਆ ਕੰਮ, ਅਤੇ ਫਿਰ ਦਸ ਕੁ ਸਾਲ ਤਾਂ it was very bad discrimination ਬੜਾ, ਲੋਕ ਸਾਨੂੰ ਨਹੀਂ ਸੀ ਟੋਲਰੇਟ ਨਹੀਂ ਸੀ ਕਰ ਰਹੇ, ਐਕਸੈਪਟ ਨਹੀਂ ਸੀ ਕਰ ਰਹੇ।
ਜੀ ਜੀ ਜੀ।
ਉਹਦੇ 'ਚ ਕਾਫੀ ਕੁਛ ਹੋਇਆ, ਪਰ ਹੌਲੀ ਹੌਲੀ ਪਰ ਲੋਕਾਂ ਦੀ ਨੀਤੀ ਚੰਗੀ ਸੀ। ਪੋਲੀਟੀਕਲ ਸਟਰਕਚਰ ਜਿਹੜਾ ਸੀ, ਇਹਨਾਂ ਨੇ ਕਾਫੀ ਪੈਸਾ ਖਰਚਿਆ ਵੀ ਲਿਖੋ ਇਹਨਾਂ ਇੱਕ ਦੂਜੇ ਦੇ ਨਾਲ ਰਲ ਕੇ ਰਹੋ, ਦੂਜਾ ਕਰੋ। ਕਾਫੀ ਫਿਜ਼ੀਕਲ ਲੜਾਈਆਂ ਝਗੜੇ ਵੀ, ਕਾਫੀ ਫਿਜ਼ੀਕਲ ਲੜਾਈਆਂ, ਆਪਣੇ ਸਟਰੀਟ ਫਾਈਟਸ ਵਗੈਰਾ, ਹੋਰ ਬੜਾ ਕੁਛ ਹੁੰਦਾ ਸੀ।
ਠੀਕ ਹੈ ਜੀ।
ਪਰ ਹੌਲੀ ਹੌਲੀ ਲੋਕ ਸੈਟਲ ਹੋ ਗਏ।
ਹੂੰ।
ਇਨਫੈਕਟ ਹੁਣ ਤਾਂ ਅੱਜ ਚੱਲ ਤਾਂ ਇਹ ਆ ਵੀ ਸਾਡੇ ਬੱਚੇ ਆ ਕੇ ਇੱਥੇ ਚੰਗਾ ਪੜ੍ਹ ਗਏ ਆ, ਸੋਹਣੀਆਂ ਉਹਨਾਂ ਦੀਆਂ ਜੋਬਾਂ, ਅਤੇ ਬੱਚਿਆਂ ਨੂੰ ਦੇਖ ਕੇ ਤਾਂ ਹੁਣ ਇਹ ਲੱਗਦਾ ਵੀ ਅਸੀਂ ਹੁਣ ਤਕਰੀਬਨ ਐਵਰੇਜ ਬੰਦੇ ਨਾਲੋਂ ਬੈਟਰ ਲਾਈਫ ਜੀ ਰਹੇ ਆ ਇੱਥੇ ਕੈਨੇਡੀਅਨ ਜਿਹੜੇ ਬੰਦੇ, ਆਪਣੇ ਇੰਡੀਅਨ ਜਿਹੜੇ ਬੰਦੇ ਆ, they are doing better than average ਪੁਰਾਣੇ ਕੈਨੇਡੀਅਨ ਜਿਹੜੇ ਹੈਗੇ ਸੀ।
ਜੀ। ਹੂੰ ਹੂੰ ਹੂੰ
ਕਿਉਂਕਿ ਆਲਮੋਸਟ ਮੈਂ ਤਾਂ ਇਹ ਕਹ ਲੂੰਗਾ ਵੀ ਜੇ ਪੰਜਾਹ ਪਰਸੈਂਟ ਵੀ ਸਾਡੇ ਨਿਆਣੇ ਗਾਹਾਂ, ਮੈਨੂੰ ਲੱਗਦਾ ਵੀ ਮੇਰੇ ਕੋਲ ਨੰਬਰ ਵੈਸੇ ਕੋਈ ਰਜਿਸਟਰਡ ਨਹੀਂ, ਪਰ ਪੰਜਾਹ ਪਰਸੈਂਟ ਬੱਚੇ ਜਿਹੜੇ ਉਹਨਾਂ ਕੋਲ ਡਿਗਰੀਆਂ ਹੈਗੀਆਂ।
ਜੀ। ਹੂੰ ਪਰ ਇੱਕ ਉਹ ਗੱਲ ਮੈਂ ਇੱਕ ਹੋਰ ਗੱਲ ਕੀ, ਹੁਣ ਲੋਕਾਂ ਦਾ ਕਹਿਣਾ ਪਤਾ ਨਹੀਂ ਨੈਗੇਟਿਵਿਟੀ ਉਹ ਪੈ ਰਹੀ ਹੈ, ਕਿਉਂਕਿ ਜਦੋਂ ਅਸੀਂ ਕਿਸੇ ਵੀ ਸਟੋਰ ਦੇ ਵਿੱਚ ਜਾਂਦੇ ਹਾਂ ਜੀ, ਜਿਹੜੇ ਇੱਥੋਂ ਦੇ ਗੋਰੇ ਲੋਕ ਹੈ ਜੀ, ਉਹ ਬੜੇ good morning, have a good day, ਮਤਲਬ ਕਿ ਬਹੁਤ ਸਮਾਈਲ ਦੇ ਨਾਲ ਆਪਾਂ ਨੂੰ ਉਹ ਕਰਦੇ ਆ ਵਿਸ਼ ਜੀ।
ਹੂੰ ਹਾਂਜੀ ਹਾਂ।
ਅਤੇ ਆਪਣੇ ਬੰਦੇ ਜਦੋਂ ਉਹਨੂੰ ਪੰਜਾਬੀ ਦਿਖ ਜਾਂਦਾ, ਉਹ ਮੂੰਹ ਘੁਮਾ ਲੈਂਦੇ ਆ ਜੀ ਆਪਣੇ ਤਾਂ। ਸਤਿ ਸ਼੍ਰੀ ਅਕਾਲ ਕਹਿ ਕੇ, ਆਪਾਂ ਸਤਿ ਸ਼੍ਰੀ ਅਕਾਲ ਕਹਿਣ ਨੂੰ ਤਾਂ ਟਾਈਮ ਨਹੀਂ ਲੱਗਦਾ ਜੀ।
ਨਹੀਂ, ਇਹ ਤੁਸੀਂ ਮੇਰਾ ਖਿਆਲ ਹੈ ਅਨਫੋਰਚੂਨੇਟ ਚੀਜ਼ ਹੈ ਵੀ ਜਿਹੜੇ ਬੰਦੇ ਤੁਹਾਨੂੰ ਕੋਈ ਇੱਦਾਂ ਦੇ ਮਿਲੇ ਆ ਵੀ ਉਹਨਾਂ ਨੂੰ ਨਹੀਂ ਚਾਹੀਦਾ ਇਹ ਕਰਨਾ। ਅਸੀਂ ਤਾਂ ਟਰਾਈ ਕਰੀਦੀ ਹੈ ਹਰ ਇੱਕ ਬੰਦੇ ਨੂੰ ਵੀ ਗਰੀਟਿੰਗ ਵੀ ਪੰਜਾਬੀ 'ਚ ਹੀ ਕਰੋ, ਕਿੱਦਾਂ ਬਈ ਬੋਲਦੇ ਆ ਤਾਂ ਚੰਗੀ ਚੰਗੀ ਹੈਲੋ ਸ਼ੈਲੋ ਕਰੋ।
ਹਾਂਜੀ।
ਆਪਣੇ ਸੁਸਾਇਟੀ ਆ ਆਪਣੀ, ਆਪਾਂ ਭਾਈਚਾਰਾ ਸਾਡਾ।
ਜੀ ਜੀ। ਪਰ ਅੱਜ ਕੱਲ੍ਹ ਦੇ ਨੌਜਵਾਨਾਂ ਦੇ ਵਿੱਚ ਇਹ ਚੀਜ਼ ਨਹੀਂ, ਜਿਹੜੇ ਹੁਣ ਆਏ ਹੋਏ ਆ ਜੀ।
ਇਹ ਥੋੜ੍ਹਾ ਜਿਹਾ ਹੈ ਜੀ, ਮੇਰਾ ਖਿਆਲ ਹੈ ਵੀ ਜਿਸ ਤਰ੍ਹਾਂ ਨਾ ਉਹ ਜੋ ਇੰਡੀਆ ਤੋਂ ਕਲਚਰ ਨਾਲ ਆਉਂਦਾ।
ਹਾਂਜੀ।
ਇੰਡੀਆ 'ਚੋਂ ਮੈਂ ਇਹ ਵੀ ਦੇਖਿਆ ਕਿ Punjab 'ਚ ਰਹਿੰਦੇ ਹੋਏ ਬੰਦੇ, ਹੁਣ ਮੈਨੂੰ ਦਸ ਕੁ ਸਾਲ ਹੋ ਗਏ ਨਹੀਂ ਗਿਆ ਮੈਂ, ਪਰ ਜਦ ਜਾਂਦੇ ਵੀ ਸੀ ਤਾਂ ਉਹ ਵੀ ਆਪਣੇ ਆਪ ਨੂੰ ਪੰਜਾਬੀ ਬੋਲਣੀ 'ਚ ਆਪਣੇ ਘਟਾ ਜਿਹਾ ਮਹਿਸੂਸ ਕਰਦੇ ਸੀ ਇੰਡੀਆ 'ਚ ਵੀ।
ਹਾਂਜੀ ਹਾਂਜੀ। ਹੂੰ।
ਇਹ ਚੀਜ਼ਾਂ ਜਿਹੜੀਆਂ ਆ, ਆਪਣੀ ਲੈਂਗੁਏਜ, ਆਪਣੇ ਲੋਕ, ਆਪਣੀ ਕੰਟਰੀ ਜਿਹੜੀ ਹੈ, ਇਹਨੂੰ ਗਿਵ ਅਪ ਨਹੀਂ ਕਰਨਾ ਚਾਹੀਦਾ। ਸਾਡਾ ਕਲਚਰ ਹੈ, ਉਹਨੂੰ ਮੇਨਟੇਨ ਕਰੀਏ।
ਜੀ ਜੀ ਜੀ।
ਗਲਤੀ ਆ ਜਿਹੜੇ ਬੰਦੇ ਇੱਦਾਂ ਦੀਆਂ ਗੱਲਾਂ ਕਰਦੇ ਆ।
ਹੂੰ।
ਇਨਫੈਕਟ ਸਾਡੇ ਕੋਲ ਇੱਕ ਪਾਕਿਸਤਾਨੀ ਬੰਦਾ ਕੰਮ ਕਰਦਾ ਸੀ, ਮੁੰਡਾ, ਉਹ ਐਮ ਬੀ ਏ ਕਰਕੇ ਆਇਆ, ਤਾਂ ਉਹਨੇ ਜਦ ਕਦੇ ਗੱਲ ਕਰਨੀ, ਉਹਨੇ ਉਰਦੂ ਬੋਲਣਾ।
ਅੱਛਾ ਜੀ। ਜੀ।
ਮੈਂ ਕਿਹਾ ਯਾਰ ਤੂੰ Punjab ਲਾਹੌਰ ਦਾ ਹੈਗਾ, ਤੂੰ ਪੰਜਾਬੀ ਨਹੀਂ? ਕਹਿੰਦਾ ਨਾ ਪਾਕਿਸਤਾਨ 'ਚ ਵੀ ਜਿਹੜੀ ਪੰਜਾਬੀ ਬੋਲਣੀ ਆ ਉਹ ਲੋਅਰ ਕਲਾਸ ਦੇ ਜਿਹੜੇ ਬੰਦੇ ਬੋਲਦੇ ਆ, ਜਿਹੜੇ ਰੇਹੜੀਆਂ ਵਾਲੇ, ਸਬਜ਼ੀਆਂ ਵੇਚਣ ਵਾਲੇ ਦੂਸਰੇ, ਅਤੇ ਦੂਜੇ ਜਿਹੜੇ ਆ ਕਹਿੰਦਾ ਉਹ ਉਰਦੂ ਜਾਂ ਹਿੰਦੀ, ਜਾਂ ਉਰਦੂ ਹੀ ਆ, ਉਹ ਹਿੰਦੀ ਵਰਗਾ ਹੀ ਆ ਕਹਿੰਦਾ ਉਹ।
ਓ ਓਹੋ, ਅੱਛਾ। ਹਾਂਜੀ ਹਾਂਜੀ ਹਾਂਜੀ।
ਅਤੇ ਉਹ ਪਰ ਇਹ ਲੋਕਾਂ 'ਚ ਫੀਲਿੰਗ ਸੀਗੀਆਂ, ਗਲਤ ਫੀਲਿੰਗਸ ਆ ਮੈਂ ਤਾਂ ਕਹਿੰਦਾ।
ਹੂੰ ਹੂੰ ਆਪਣੀ ਮਾਂ ਬੋਲੀ ਨੂੰ ਤਾਂ ਪਿਆਰ ਕਰਨਾ ਚਾਹੀਦਾ।
ਬਿਲਕੁਲ ਬਿਲਕੁਲ ਬਿਲਕੁਲ।
Punjab ਬਾਰੇ ਕੀ ਵਿਚਾਰ ਤੁਹਾਡੇ ਜੀ?
Punjab ਜੀ ਹੁਣ ਸਾਡੇ ਲਈ ਤਾਂ ਇੱਕ ਜਿੱਦਾਂ ਕਹਿੰਦੇ ਹੁੰਦੇ ਵੀ ਇੱਕ ਏਲੀਅਨ ਕੰਟਰੀ ਹੋ ਗਿਆ, ਕਿਉਂਕਿ ਜਦ ਜਾਂਦੇ ਹਾਂ ਵਿਰਲਾ ਵਿਰਲਾ ਬੰਦਾ ਕੋਈ ਸਾਨੂੰ ਜਾਣਦਾ ਹੁੰਦਾ, ਜੇ ਜਾਈਦਾ ਵੀ ਹੈ ਤਾਂ।
ਹੂੰ। ਅੱਛਾ ਜੀ।
ਚੰਗਾ ਵਿਚਾਰੇ ਆਉਣ, ਮੈਂ ਕਹਿੰਦਾ ਪੰਜਾਬੀ ਸਾਰੇ ਇੱਧਰ ਹੀ ਆ ਜਾਣ, ਇੱਥੇ Punjab ਬਣ ਜਾਣਾ ਬੜਾ ਉਹ।
ਹੂੰ ਪਰ ਉਸ ਮਿੱਟੀ ਨਾਲ ਮੋਹ ਹੈਗਾ ਕਿ?
ਹਾਂ ਚਲੋ ਖੈਰ ਬੰਦਿਆਂ ਨਾਲ ਤਾਂ ਹੈ, ਚਲੋ ਮੋਹ ਮਿੱਟੀ ਉੱਥੇ ਠੀਕ ਹੈ, ਜਿਹੜੇ ਬੰਦੇ ਪ੍ਰੋਗਰੈਸਿਵ, ਡੈਮੇਜ ਬਹੁਤ ਹੋ ਗਿਆ, ਖੇਤੀ ਪਾਣੀ ਪਲੂਟ ਕਿੰਨਾ ਹੋ ਗਿਆ, ਜ਼ਮੀਨਾਂ ਕੋਈ ਜਿਹੜੇ ਲੋਕ ਪਾਣੀ ਦੀ ਇੰਨੀ ਦਿੱਕਤ ਆਈ ਹੈ, ਸੀਵਰ ਜਾ ਕੇ ਪਾਣੀ 'ਚ ਰਲ ਗਿਆ, ਪੀਣ ਵਾਲਾ ਨਹੀਂ ਰਹਿ ਗਿਆ ਪਾਣੀ।
ਜੀ ਜੀ। ਜੀ ਜੀ। ਹੂੰ
ਸੋ ਉਸ ਚੀਜ਼ ਕਰਕੇ ਥੋੜ੍ਹੀ ਜਿਹੀ ਸੈਡ ਸਿਚੁਏਸ਼ਨ ਜਿਹੜੀ ਹੈਗੀ, ਉਹਨੂੰ ਡੈਮੇਜਸ ਨੂੰ ਹਾਲੇ ਵੀ ਜੇ ਕੋਈ ਚਾਹਣ ਤਾਂ ਰੋਕਣਾ ਚਾਹੀਦਾ।
ਹੂੰ
ਪਾਣੀ ਨੂੰ, ਹਵਾ ਨੂੰ, ਸਾਰੀ ਨੂੰ ਸਾਫ਼ ਰੱਖੋ, ਦਰਖਤ ਹੋਰ ਲਾਓ, ਸਾਫ਼ ਰੱਖੋ। ਸੋ It's good thing ਜੇ ਮਾੜਾ ਮੋਟਾ ਕਰਨ ਤਾਂ।
ਜੀ। ਹੂੰ ਚਲੋ, ਬਹੁਤ ਸ਼ੁਕਰੀਆ ਜੀ, ਤੁਸੀਂ ਸਮਾਂ ਦਿੱਤਾ ਜੀ।
Thank you, thank you, thank you. ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਧੰਨਵਾਦ ਸਹੋਤਾ ਸਾਹਿਬ। ਸੋ ਇਹ ਸਨ ਜਰਨੈਲ ਸਿੰਘ ਸਹੋਤਾ ਸਾਹਿਬ, ਜਿਹੜੇ Calgary ਦੇ ਵਿੱਚ ਰਹਿੰਦੇ ਆ ਅਤੇ ਇਹਨਾਂ ਦਾ ਪਰਿਵਾਰ ਸਭ ਤੋਂ ਪਹਿਲਾਂ ਅਲਬਰਟਾ ਦੇ ਵਿੱਚ ਜਿਹੜਾ ਮੋਹਰੀ ਜਿਹੜੇ ਸੀਗੇ ਲੋਕ, ਉਹਨਾਂ 'ਚ ਹਰੀ ਸਿੰਘ ਜੀ ਦਾ ਵੀ ਕੋਈ ਨਾਮ ਆਉਂਦਾ ਤਾਂ ਉਹਨਾਂ ਲੋਕਾਂ ਦੇ ਵਿੱਚ ਹੈਗਾ ਇਹਨਾਂ ਦਾ ਪਰਿਵਾਰ। ਬਹੁਤ ਦੇਰ ਦੇ ਆਪ ਖੁਦ ਉੱਨੀ ਸੌ ਸੱਤਰ ਤੋਂ ਇੱਥੇ ਵਸੇ ਹੋਏ ਨੇ ਅਤੇ ਹੁਣ ਤਾਂ ਆਪਣੇ ਭਰਾਵਾਂ ਨੂੰ ਜਿਹੜੇ ਵਾਹਿਗੁਰੂ ਨੇ ਇੰਨੇ ਜੋਗਾ ਕੀਤਾ ਇਹਨਾਂ ਨੂੰ, ਦੂਜਿਆਂ ਨੂੰ ਵੀ ਰੁਜ਼ਗਾਰ ਜਿਹੜਾ ਇਹਨਾਂ ਨੇ ਦਿੱਤਾ ਹੋਇਆ। ਇਹਨਾਂ ਨੇ ਆਪਣੇ ਜੀਵਨ ਬਾਰੇ ਵਿਚਾਰ ਦਿੱਤੇ। ਤੁਹਾਡਾ ਵੀ ਬਹੁਤ ਧੰਨਵਾਦ, ਦਿਓ ਇਜਾਜ਼ਤ, ਸ਼ੁਕਰੀਆ।